ਕਿਵੇਂ ਦੇਖਦੇ ਹੋ ਲੋਕ ਸਭਾ ਉਮੀਦਵਾਰਾਂ ਨੂੰ ਜਿਹੜੇ ਹੁਣ ਵੱਖ-ਵੱਖ ਪਾਰਟੀਆਂ ਵੱਲੋਂ ਐਲਾਨੇ ਗਏ ਨੇ?
ਅਸੀਂ ਇਹ ਕਹਿੰਦੇ ਵੀ ਮੋਦੀ ਸਰਕਾਰ ਬਹੁਤ ਵਧੀਆ ਸਰਕਾਰ ਹੈ।
ਅੱਛਾ।
ਉਹਦਾ ਧੰਨਵਾਦ ਕਰਦੇ ਹਾਂ ਅਸੀਂ।
ਅੱਛਾ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਲੈ ਕੇ ਜੀ?
ਚੋਣਾਂ ਤਾਂ ਤੁਹਾਨੂੰ ਪਤਾ ਹੀ ਹੈ ਜੀ, ਹੁਣ ਭਗਵੰਤ ਮਾਨ ਜਿਹੜੇ ਕੰਮ ਕਰ ਰਹੇ ਆ, ਲੋਕਾਂ ਦਾ ਬੁਰਾ ਹਾਲ ਹੀ ਆ।
ਠੀਕ ਹੈ। ਕੀ ਗੱਲ, ਨਾਰਾਜ਼ਗੀ ਲੱਗਦੀ ਹੈ ਤੁਹਾਨੂੰ? ਹੁਣ ਉਮੀਦਵਾਰ ਕਿੱਦਾਂ ਦੇ ਚਾਹੀਦੇ ਨੇ ਫਿਰ ਹੁਣ?
ਹੈਂ, ਹੁਣ ਉਮੀਦਵਾਰ ਚਾਹੀਦੇ ਨੇ BJP ਦੇ।
ਅੱਛਾ।
ਜਿਹੜੀ ਮੋਦੀ ਸਰਕਾਰ ਦੀ ਕਣਕ ਖਾ ਕੇ ਹਰਾਮ ਕਰੀਏ ਅਸੀਂ।
ਠੀਕ ਹੈ ਜੀ।
ਇਹ ਵੋਟਾਂ ਸਾਡੇ ਤਾਂ ਅਸੀਂ ਤਾਂ ਪਾਵਾਂਗੇ ਉਹਨੂੰ।
ਕਿਹਨੂੰ?
ਆਮ ਪਾਰਟੀ ਨੂੰ।
ਠੀਕ ਹੈ। ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ?
ਲੋਕ ਸਭਾ ਚੋਣਾਂ ਨੇ ਅਸੀਂ ਤਾਂ ਆਮ ਆਦਮੀ ਨੂੰ ਵੋਟ ਪਾਵਾਂਗੇ।
ਠੀਕ ਹੈ।
ਹਾਂਜੀ, ਸਾਨੂੰ ਸਾਡੇ ਲਈ ਵਧੀਆ ਹੈ, ਕਿਸਾਨਾਂ ਲਈ।
ਮੈਂ ਦੋ ਵਾਰ ਪੰਜਾਬ ਪੁਲਿਸ ਦੀ ਭਰਤੀ ਦੇਖੀ ਆ।
ਠੀਕ ਹੈ।
ਟੈਸਟ ਕਲੀਅਰ ਕਰਿਆ।
ਠੀਕ ਹੈ।
ਉਹਦੇ ਬਾਵਜੂਦ ਵੀ ਮੇਰਾ ਨੰਬਰ ਨਹੀਂ ਆਇਆ।
ਕਾਰਨ?
ਕਾਰਨ ਹੁਣ ਪਤਾ ਨਹੀਂ ਜੀ, ਦੇਖੋ ਮੇਰਾ ਕੱਦ ਕਾਠ ਸਾਰਾ ਟ੍ਰਾਇਲ ਮੈਂ ਕਲੀਅਰ ਕਰਿਆ, ਹੋਰ ਪਤਾ ਨਹੀਂ ਕੀ ਚਾਹੁੰਦੇ ਨੇ।
ਵੈਸੇ ਤਾਂ ਕਾਂਗਰਸ ਨਾਲ ਜੁੜੇ ਆ।
ਅੱਛਾ।
ਡਾਕਟਰ ਅਮਰ ਸਿੰਘ ਨੂੰ ਇਹ ਤਾਂ ਵੋਟ ਪਾਉਣੀ ਆ।
ਜਿੱਧਰ ਪਾਰਟੀ ਦਾ ਝੁਕਾਅ ਹੋਊਗਾ ਦੇਖਾਂਗੇ, ਵੈਸੇ ਸਿਮਰਨਜੀਤ ਮਾਨ ਨੂੰ ਵੋਟ ਪਾਵਾਂਗੇ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਦਰਸ਼ਕੋ, ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਫੀ ਗਹਿਮਾ ਗਹਿਮੀ ਹੋਈ ਹੋਈ ਹੈ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਉਸੇ ਬਾਬਤ ਅੱਜ ਅਸੀਂ ਹਲਕਾ ਸ਼੍ਰੀ fatehgarhsahib ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਗੱਲਬਾਤ ਕਰਾਂਗੇ ਆਮ ਲੋਕਾਂ ਦੇ ਨਾਲ, ਜਾਣਾਂਗੇ ਕਿ ਕਿੱਦਾਂ ਦੀਆਂ ਸਰਗਰਮੀਆਂ ਉਹਨਾਂ ਲੋਕਾਂ ਦੀਆਂ ਰਹਿਣ ਵਾਲੀਆਂ ਨੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਤੇ ਕਿੱਦਾਂ ਦੀ ਉਹ ਰਾਜਨੀਤੀ ਨੂੰ ਪਸੰਦ ਕਰਦੇ ਨੇ ਤੇ ਕਿੱਦਾਂ ਦੇ ਉਮੀਦਵਾਰਾਂ ਨੂੰ ਪਸੰਦ ਕਰਦੇ ਨੇ। ਇਸ ਖਾਸ ਰਿਪੋਰਟ ਦੇ ਵਿੱਚ ਅੱਜ ਅਸੀਂ ਤੁਹਾਨੂੰ ਵੱਖ-ਵੱਖ ਪਿੰਡਾਂ ਦੇ ਵਿੱਚ, ਜਿਹੜੇ ਹਲਕਾ fatehgarhsahib ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ?
ਗੁਰਵਿੰਦਰ ਸਿੰਘ।
ਕਿੱਦਾਂ ਦਾ ਦੇਖ ਰਹੇ ਹੋ ਇਸ ਵਾਰ ਲੋਕ ਸਭਾ ਚੋਣਾਂ ਨੂੰ?
ਭਰਾ ਕੀ ਦੱਸੀਏ।
ਨਹੀਂ, ਵੋਟ ਪਾਉਣੀ ਹੈ ਕਿ ਨਹੀਂ ਪਾਉਣੀ ਐਤਕੀ?
ਪਾਵਾਂਗੇ, ਜ਼ਰੂਰ ਪਾਵਾਂਗੇ।
ਕਿੱਦਾਂ ਦੇ ਉਮੀਦਵਾਰ ਚਾਹੁੰਦੇ ਹੋ?
ਆਪਣੇ ਪੱਖ ਤਾਂ ਵੀਰੇ ਆਪਾਂ।
ਅੱਛਾ, ਕਾਰਨ?
ਕਾਰਨ ਪਤਾ ਹੀ ਹੈ ਵੀਰੇ, ਪੰਜਾਬ ਦਾ ਕੀ ਹਾਲ ਆ।
ਠੀਕ ਹੈ। ਕੀ ਗੱਲ, ਮਸਲੇ ਹੱਲ ਨਹੀਂ ਹੋਏ ਜਿਹੜੇ ਤੁਹਾਡੇ ਸੋਚੇ ਹੋਏ ਸੀ?
ਬਾਕੀ ਆ ਮੁੰਡੇ ਪਤਾ ਦੱਸ।
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਬਾਜ ਸਿੰਘ ਜੀ।
ਕਿਵੇਂ ਦੇਖਦੇ ਹੋ ਲੋਕ ਸਭਾ ਉਮੀਦਵਾਰਾਂ ਨੂੰ ਜਿਹੜੇ ਹੁਣ ਵੱਖ-ਵੱਖ ਪਾਰਟੀਆਂ ਵੱਲੋਂ ਐਲਾਨੇ ਗਏ ਨੇ?
ਅਸੀਂ ਇਹ ਕਹਿੰਦੇ ਵੀ ਮੋਦੀ ਸਰਕਾਰ ਬਹੁਤ ਵਧੀਆ ਸਰਕਾਰ ਹੈ।
ਅੱਛਾ।
ਉਹਦਾ ਧੰਨਵਾਦ ਕਰਦੇ ਹਾਂ ਅਸੀਂ ਤੇ ਹੋਰ ਸਰਕਾਰਾਂ ਜਿਹੜੀਆਂ ਆਈਆਂ ਤਾਂ ਪਹਿਲਾਂ ਕੰਮ ਕਰਦੀਆਂ ਸੀਗੀਆਂ, ਪਰ ਕੰਮ ਨਹੀਂ ਕਿਸੇ ਨੇ ਕੀਤਾ ਹੈਗਾ।
ਠੀਕ ਹੈ। ਠੀਕ ਹੈ।
ਦੇਖੋ, ਗਿਆਸਪੁਰਾ ਸਾਹਿਬ ਨੇ ਮੈਨੂੰ ਕੰਮ ਕਿਹਾ ਸੀਗਾ ਵੀ ਮੇਰਾ ਕੰਮ ਹੋਣਾ ਚਾਹੀਦਾ ਹੈ।
ਹਾਂ। ਠੀਕ ਹੈ।
ਕਹਿੰਦਾ ਦੱਸੋ ਜੀ।
ਹਾਂ
ਮੈਂ ਕਾਗਜ਼ ਪੱਤਰ ਦਿੱਤੇ ਉਹਨੂੰ।
ਜੀ।
ਉਹਨੇ ਫਿਰ ਹਾਈ ਕੋਰਟ ਨੂੰ ਕਾਗਜ਼ ਪੱਤਰ ਕੇ ਮੇਰਾ ਰਿਕਾਰਡ ਦਿੱਤਾ।
ਠੀਕ ਹੈ।
ਸੁਪਰਡੈਂਟ ਗੁਰਜੀਤ ਸਿੰਘ, 18 ਬੱਤੀਆਂ ਲੰਘ ਕੇ 9 ਸੈਂਟਰ, ਉੱਥੇ ਮੈਂ ਇੱਕ ਚਿੱਠੀ ਭੇਜੀ, ਮੈਨੂੰ ਚਿੱਠੀ ਦਾ ਜਵਾਬ ਆਇਆ ਜੀ।
ਠੀਕ ਹੈ। ਨਹੀਂ, ਉਹ ਤੁਸੀਂ ਦੱਸੋ ਵੀ ਹੁਣ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਹੁਣ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੇਰਾ ਠੀਕ ਹਾਂਜੀ।
ਉਮੀਦਵਾਰ ਕਿਹੜੇ ਹੋਣੇ ਚਾਹੀਦੇ ਨੇ?
ਉਮੀਦਵਾਰ ਜੀ ਜਿਹੜੇ ਵੀ ਇਹਨਾਂ ਕੋਲ ਪੈਸੇ ਨੇ, ਉਹਨਾਂ ਸਾਰੇ ਉਮੀਦਵਾਰ ਨੇ। ਜੇ ਕੋਈ ਪੈਸੇ ਹੀ ਨਹੀਂ ਗਾ, ਉਮੀਦਵਾਰ ਕਾਹਦਾ?
ਠੀਕ ਹੈ। ਠੀਕ ਹੈ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੈਂ ਨਾ ਸਾਗਰ ਹੈ।
ਕਿੱਦਾਂ ਦਾ ਉਮੀਦਵਾਰ ਦੇਖਦੇ ਹੋ ਫਿਰ ਇਸ ਵਾਰ?
ਦੇਖੋ, ਉਮੀਦਵਾਰ ਉਹੀ ਹੋਣਾ ਚਾਹੀਦਾ ਜਿਹੜਾ ਉਸ ਚੀਜ਼ ਦੇ ਕਾਬਲ ਹੋਵੇ, ਗਰੀਬਾਂ ਦੀ ਰਕਸ਼ਾ ਹੋਵੇ, ਹਰ ਇੱਕ ਨੂੰ ਜਿਸ ਚੀਜ਼ ਦੀ ਲੋੜ ਹੈ ਉਸ ਉਹਦਾ ਵਧੀਆ ਤੋਂ ਵਧੀਆ ਮਤਲਬ ਕਿ ਇੰਤਜ਼ਾਮ ਕੀਤਾ ਜਾਵੇ। ਜਿਵੇਂ ਉਰੇ ਬੱਸ ਤੋਂ ਹੀ ਆਪਾਂ ਬਹੁਤ ਟਾਈਮ ਤੋਂ ਖੜ੍ਹੇ ਹੈਗੇ ਆ ਨਾ, ਅਤੇ ਬੱਸ ਹੀ ਨਹੀਂ ਆਉਣ ਜਾ ਰਹੀ ਹੈਗੀ ਆ।
ਹਾਂ,
ਸਾਨੂੰ ਘੱਟੋ ਘੱਟ ਘੰਟਾ ਹੋ ਗਿਆ ਉਰੇ ਆਏ ਨੂੰ, ਅਤੇ ਕਿ ਕੋਈ ਵੀ ਸੁਵਿਧਾ ਹੈ ਨਹੀਂ ਹੈਗੀ ਜੋ ਹੋਣੀ ਚਾਹੀਦੀਆਂ ਨੇ।
ਠੀਕ ਹੈ। ਤੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਉਹ ਸਰਕਾਰ ਵੀ ਆਪਣੇ ਹਿਸਾਬ ਨਾਲ ਚੱਲੀ ਜਾ ਰਹੀ ਹੈ। ਜੇ ਆਪਾਂ ਕਹੀਏ ਤਾਂ ਉਹ ਕੁਝ ਕਰ ਨਹੀਂ ਰਹੀ, ਉਹ ਕਰ ਰਹੀ ਹੈ।
ਠੀਕ ਹੈ।
ਜਿਵੇਂ ਬਿਜਲੀ ਨੂੰ ਲੈ ਕੇ ਉਹਨਾਂ ਨੇ ਬਹੁਤ ਵਧੀਆ ਸੰਵਿਧਾਨ ਲਿੱਤਾ ਉਹਨਾਂ ਨੇ ਆਪਣੇ ਆਪ ਦੇ ਵਿੱਚ, ਹੈ ਨਾ।
ਠੀਕ ਠੀਕ ਹੈ।
ਕੁਝ ਕੰਮ ਇਹੋ ਜਿਹੇ ਉਹ ਨਹੀਂ ਵੀ ਹਜੇ ਕਰ ਸਕੇ, ਚਲੋ ਟਾਈਮ ਹੀ ਚਾਹੀਦਾ ਸਰਕਾਰ ਨੂੰ।
ਠੀਕ ਹੈ
ਪਰ ਆਪਾਂ ਨਹੀਂ ਇਸ ਚੀਜ਼ ਨੂੰ ਕਿਸੇ ਨੂੰ ਆਪਾਂ ਮਾੜਾ ਚੰਗਾ ਨਹੀਂ ਕਹਿਣਾ ਚਾਹੁੰਦੇ। ਆਪਾਂ ਉਹੀ ਕਹਿੰਦੇ ਹਾਂ ਜੋ ਤੁਹਾਨੂੰ ਚੰਗਾ ਲੱਗਦਾ ਉਹੀ ਵਧੀਆ ਆਪਾਂ ਨੂੰ ਨੇਤਾ ਚਾਹੀਦਾ, ਜੋ ਆਪਣੀ ਰਕਸ਼ਾ ਕਰ ਸਕੇ, ਆਪਣੇ ਬੱਚਿਆਂ ਦਾ ਭਵਿੱਖ ਦੇਖ ਸਕੇ, ਕੱਲ੍ਹ ਨੂੰ ਸਭ ਹਰ ਇੱਕ ਨਾਲ ਸਾਥ ਦੇਣ ਮਤਲਬ।
ਜੀ, ਧੰਨਵਾਦ। ਆਓ ਗੱਲਬਾਤ ਕਰਦੇ ਹਾਂ, ਬਾਈ ਜੀ ਮੌਜੂਦ ਨੇ ਸਾਡੇ ਨਾਲ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਰਦਾਰਾ ਸਿੰਘ ਹੈ ਜੀ ਮੇਰਾ ਨਾਮ।
ਅੱਛਾ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਲੈ ਕੇ ਜੀ?
ਚੋਣਾਂ ਤਾਂ ਤੁਹਾਨੂੰ ਪਤਾ ਹੀ ਹੈ ਜੀ, ਹੁਣ ਭਗਵੰਤ ਮਾਨ ਜਿਹੜੇ ਕੰਮ ਕਰ ਰਿਹਾ, ਲੋਕਾਂ ਦਾ ਬੁਰਾ ਹਾਲ ਹੀ ਆ।
ਠੀਕ ਹੈ।
ਤੇ ਨਾ ਤਾਂ ਕਿਸੇ ਨੂੰ ਕਣਕ ਮਿਲ ਰਹੀ ਹੈ, ਨਾ ਕਿਸੇ ਨੂੰ ਨਿਆਂ ਮਿਲ ਰਿਹਾ।
ਠੀਕ ਹੈ।
ਨਿਆਂ ਕੀ, ਦਿਨ ਦਿਹਾੜੇ ਲੋਕਾਂ ਦੇ ਚੋਰੀਆਂ ਹੋ ਰਹੀਆਂ ਨੇ, ਸ਼ਰੇਆਮ ਘਰਾਂ ਦੇ ਵਿੱਚ ਚੋਰ ਬੜੇ ਫਿਰਦੇ ਨੇ।
ਜੀ।
ਬੁੜੀਆਂ ਦੇ ਵਿਚਾਰੀਆਂ ਦੇ ਘਰੋਂ ਲੁੱਟ ਕੇ ਲੈ ਜਾਂਦੇ ਨੇ।
ਠੀਕ ਹੈ।
ਕਿਉਂ ਘਰ ਦੇ ਕੰਮ ਤੇ ਗਏ ਹੁੰਦੇ ਨੇ, ਘਰੇ ਫਿਰਦੀ ਉਹੀ ਨੇ ਚਾਰ ਸਵੇਰੇ।
ਠੀਕ ਹੈ।
ਬੰਦਾ ਤਾਂ ਕੋਈ ਰਹਿ ਹੀ ਨਹੀਂ ਗਿਆ, ਆਪਣੇ ਲੋਕ ਤਾਂ ਬਾਹਰੋਂ ਚਲੇ ਗਏ ਸਾਰੇ।
ਕਿਹੜੀ ਪਾਰਟੀ ਤੁਹਾਡੇ ਹਿਸਾਬ ਨਾਲ ਆਉਣੀ ਚਾਹੀਦੀ ਹੈ?
ਪਾਰਟੀਆਂ ਦਾ ਸਾਰੀਆਂ ਦਾ ਇੱਕੋ ਜਿਹਾ ਹੀ ਹਾਲ ਹੈ ਜੀ, ਕੀ ਕਰੀਏ, ਕੀ ਦੱਸੀਏ ਤੁਹਾਨੂੰ, ਸਾਰਿਆਂ ਦਾ ਇੱਕੋ ਹੀ ਹਾਲ ਹੈ ਬਸ।
ਠੀਕ ਹੈ। ਠੀਕ ਹੈ। ਬਾਈ ਜੀ ਵੱਲੋਂ ਕਿਤੇ ਨਾ ਕਿਤੇ ਕਿਨਾਰਾ ਕੀਤਾ ਗਿਆ, ਉਹ ਕਹਿੰਦੇ ਵੀ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਨੇ।
ਇਹਦਾ ਵੀ ਉਹੀ।
ਨੌਜਵਾਨ ਮੌਜੂਦ ਨੇ ਸਾਡੇ ਨਾਲ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵੀਰੇ ਜਸਕਰਨ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਇਸ ਵਾਰ, ਕਿੱਦਾਂ ਦੇ ਉਮੀਦਵਾਰ ਹੋਣੇ ਚਾਹੀਦੇ ਨੇ?
ਉਮੀਦਵਾਰ ਵੀਰ ਜੀ ਮਿਹਨਤੀ ਅਤੇ ਇਮਾਨਦਾਰ ਹੋਣਾ ਚਾਹੀਦਾ, ਜਿਹੜਾ ਲੋਕਾਂ ਦਾ ਮਤਲਬ ਸੋਚੇ ਵਧੀਆ ਹੈ ਨਾ, ਅਤੇ ਜਿਹੜੇ ਨੌਜਵਾਨ ਵੀਰ ਨੇ ਸਾਡੇ ਵਰਗੇ, ਉਹਨਾਂ ਨੂੰ ਮਤਲਬ ਕੰਮ ਧੰਦਾ ਮਿਲਣਾ ਚਾਹੀਦਾ ਕੋਈ।
ਠੀਕ ਹੈ।
ਜਿੱਦਾਂ ਹੁਣ ਅਸੀਂ ਡਿਗਰੀਆਂ ਕਰੀ ਫਿਰਦੇ ਹਾਂ, ਤੁਸੀਂ ਮੰਨੋਗੇ ਅਸੀਂ ਬੀਟੈਕ ਹੋਲਡਰ ਹਾਂ ਦੋਨੇ ਜਾਣੇ, ਅਤੇ ਅਸੀਂ ਫਰੀ ਫਿਰਦੇ ਹਾਂ ਅਤੇ ਘਰ ਦੀ ਖੇਤੀਬਾੜੀ ਹੈ, ਬਸ ਖੇਤੀਬਾੜੀ ਕਰਦੇ ਹਾਂ ਹੈ ਨਾ।
ਠੀਕ ਹੈ।
ਜੋਬ ਕਿਤੇ ਅਸੀਂ ਅਪਲਾਈ ਕੀਤੀ, ਕਿਤੇ ਨਹੀਂ ਆਪਣਾ ਫੰਡਾਮੈਂਟਲ ਜੁੜਿਆ, ਅਤੇ ਅਸੀਂ ਚਾਹੁੰਦੇ ਹਾਂ ਵੀ ਬੰਦਾ ਇਹੋ ਜਿਹਾ ਆਵੇ ਜਿਹੜਾ ਇੰਪਲੋਇਮੈਂਟ ਨੂੰ ਇਨਕਰੀਜ਼ ਕਰੇ।
ਠੀਕ ਹੈ।
ਹਾਂਜੀ।
ਪਹਿਲਾਂ ਜਿਹੜੀਆਂ ਸਰਕਾਰਾਂ ਆਈਆਂ ਨੇ ਜਾਂ ਪਹਿਲਾਂ ਜਿਹੜੇ ਉਮੀਦਵਾਰ ਆਏ ਨੇ, ਉਹਨਾਂ ਵਿੱਚੋਂ ਕਿੱਦਾਂ ਦੇ ਉਮੀਦਵਾਰ ਹੁਣ ਤੁਸੀਂ ਚਾਹੁੰਦੇ ਹੋ?
ਉਹਨਾਂ ਵਿੱਚੋਂ ਤਾਂ ਬ੍ਰਦਰ ਮੈਂ ਕਹਿੰਦਾ ਚੇਂਜ ਹੋਵੇ ਤਾਂ ਜ਼ਿਆਦਾ ਵਧੀਆ ਜੀ, Because ਦੇਖੋ ਪਹਿਲਾਂ ਨਹੀਂ ਕੁਛ ਬਣਿਆ, ਹੁਣ ਆਪਾਂ ਉਹਨਾਂ ਨੂੰ ਲਿਆ ਕੇ ਦੁਬਾਰਾ ਫਿਰ ਕਿੱਦਾਂ ਦੀ ਉਮੀਦ ਕਰ ਸਕਦੇ ਹਾਂ ਹੈ ਨਾ।
ਠੀਕ ਹੈ ਜੀ। ਠੀਕ ਹੈ।
ਵੀ ਹੁਣ ਜਿਹੜਾ ਵੀ ਆਵੇ ਬੰਦਾ ਥੋੜ੍ਹਾ ਜਿਹਾ ਟਾਈਮ ਦਾ ਪਹੁੰਚਲ ਹੋਵੇ, ਹੈ ਨਾ। ਜਿੱਦਾਂ ਕੋਈ ਐਪਲੀਕੇਸ਼ਨ ਲੈ ਕੇ ਜਾਂਦਾ ਬੰਦਾ, ਉਹ ਗਾਹਾਂ ਰਾਹ ਨਹੀਂ ਦਿੰਦੇ, ਇੱਦਾਂ ਦਾ ਬੰਦਾ ਨਹੀਂ ਹੋਣਾ ਚਾਹੀਦਾ। ਵੀ ਜੇ ਕੋਈ ਬੰਦਾ ਜਾਵੇ, ਚਾਹੇ ਗਰੀਬ ਆ ਚਾਹੇ ਅਮੀਰ ਆ, ਹੈ ਨਾ, ਤਾਂ ਸਾਰਿਆਂ ਦੀ ਸੁਣਵਾਈ ਹੋਣੀ ਚਾਹੀਦੀ ਆ।
ਜੀ
ਵੀ ਮਤਲਬ ਬੰਦਾ ਥੋੜ੍ਹਾ ਜਿਹਾ ਟਾਈਮ ਟੂ ਟਾਈਮ ਮਤਲਬ ਆਪਣੀ ਡਿਊਟੀ ਸਮਝੇ, ਵੀ ਇੱਦਾਂ ਨਾ ਸਮਝੇ ਵੀ ਹਾਂ ਅਸੀਂ ਸਿਆਸੀ ਪਾਰਟੀ ਦੇ ਵਿੱਚ ਆ ਕੇ ਬਹੁਤ ਵੱਡਾ ਪਤਾ ਨਹੀਂ ਕੀ ਜੰਗ ਜਿੱਤ ਲਈ, ਹੈ ਨਾ।
ਜੀ,
ਵੀ ਬੰਦਾ ਥੋੜ੍ਹਾ ਜਿਹਾ ਹੋਣਾ ਚਾਹੀਦਾ ਵੀ ਹੰਬਲ ਹੋਣਾ ਚਾਹੀਦਾ ਲੋਕਾਂ ਪ੍ਰਤੀ।
ਠੀਕ ਹੈ, ਧੰਨਵਾਦ।
ਹਾਂਜੀ।
ਇਹ ਨੌਜਵਾਨ ਨੇ ਜਿਹੜੇ ਪੰਜਾਬ ਦੇ, ਜਿਹੜੇ ਕਹਿੰਦੇ ਨੇ ਵੀ ਕਾਰਗੁਜ਼ਾਰੀ ਹੈ ਜਿਹੜੀ ਸਰਕਾਰ ਦੀ ਕਿਤੇ ਨਾ ਕਿਤੇ ਇਹਨਾਂ ਨੂੰ ਨਾ ਪਸੰਦ ਦੀ ਦਿਖਾਈ ਗਈ ਆ। ਉਹ ਸਾਡੇ ਨਾਲ ਹੋਰ ਵੀ ਲੋਕਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੁੜਦੇ ਹਾਂ ਨੌਜਵਾਨਾਂ ਦੇ ਨਾਲ ਕਿ ਬਈ ਕਿੱਦਾਂ ਦੇ ਜਿਹੜੇ ਹੈਗੇ ਨੂੰ ਇਸ ਵਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਉਹਨਾਂ ਦਾ ਰੁਝਾਨ ਹੈ। ਸਾਡੇ ਨਾਲ ਜਿਹੜੇ ਰੇਹੜੀ ਚਾਲਕ ਨੇ ਉਹ ਵੀ ਮੌਜੂਦ ਨੇ ਤੇ ਇਹ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਵੀ ਕਰਦੇ ਨੇ, ਰੋਜ਼ ਹਲਕੇ ਦੇ ਵਿੱਚ ਵੀ ਵਿਚਰਦੇ ਨੇ। ਬਾਈ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਕੇਵਲ ਹੈ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਇਸ ਵਾਰ?
ਹੈਂ?
ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਸ ਠੀਕ ਹੈ ਜਿਵੇਂ ਹੈਗੇ, ਹਾਂ।
ਠੀਕ ਹੈ, ਕਿੱਦਾਂ ਦੇ ਉਮੀਦਵਾਰ ਹੋਣੇ ਚਾਹੀਦੇ ਨੇ?
ਵਧੀਆ ਹੋਣਾ ਚਾਹੀਦਾ ਉਮੀਦਵਾਰ।
ਠੀਕ ਹੈ, ਹੁਣ ਤੱਕ ਕਿੱਦਾਂ ਦੇ ਉਮੀਦਵਾਰ ਆਏ ਨੇ ਜੀ?
ਹਾਂ, ਠੀਕ ਨੇ ਜੋ ਹੈ।
ਉਮੀਦਵਾਰ ਇਹੋ ਜਿਹੇ ਹੋਣੇ ਚਾਹੀਦੇ ਨੇ ਜਿਹੇ ਜੀ 2 ਰੁਪਏ ਕਿਲੋ ਵਾਲੀ ਕਣਕ ਖਾ ਕੇ ਮਾਨ ਵਰਗੇ।
ਹਾਂ।
ਅੱਛਾ ਜੀ,
ਜਿਹੜੀ ਬਾਦਲ ਸਰਕਾਰ ਨੇ ਵੰਡੀ ਹੋਈ ਸੀ ਉਹ ਵੀ ਖਾ ਗਏ, ਹੋਰ ਕੀ ਦੇਣਗੇ ਇਹ ਲੋਕਾਂ ਨੂੰ?
ਠੀਕ ਹੈ, ਠੀਕ ਹੈ। ਕੀ ਗੱਲ ਨਾਰਾਜ਼ਗੀ ਲੱਗਦੀ ਹੈ ਤੁਹਾਨੂੰ? ਹੁਣ ਉਮੀਦਵਾਰ ਕਿੱਦਾਂ ਦੇ ਚਾਹੀਦੇ ਨੇ ਫਿਰ ਹੁਣ?
ਹੈਂ, ਹੁਣ ਉਮੀਦਵਾਰ ਚਾਹੀਦੇ ਨੇ ਬੀਜੇਪੀ ਦੇ, ਜਿਹੜੀ ਮੋਦੀ ਸਰਕਾਰ ਦੀ ਕਣਕ ਖਾ ਕੇ ਹਰਾਮ ਕਰੀਏ ਅਸੀਂ।
ਅੱਛਾ, ਠੀਕ ਹੈ ਜੀ। ਪਰ ਉਹਨਾਂ ਵੱਲੋਂ ਤਾਂ fatehgarhsahib ਦੇ ਵਿੱਚ ਉਮੀਦਵਾਰ ਐਲਾਨਿਆ ਨਹੀਂ ਗਿਆ ਕੋਈ ਹਜੇ।
20 ਲੱਖ ਦਾ ਖਾ ਗਿਆ ਨਾ ਇਹਦਾ ਹੀ
fatehgarhsahib ਤੋਂ ਭਾਜਪਾ ਵੱਲੋਂ
ਭਾਈ ਬਹੁਤ ਟਾਈਮ ਪਿਆ ਵਾ, ਲਾਨੇ ਜਾਊ
ਨਹੀਂ। 4 ਜੂਨ ਨੂੰ ਤਾਂ ਵੋਟਾਂ ਨੇਗੀਆਂ, 4 ਜੂਨ ਨੂੰ ਵੋਟਾਂ ਨੇ।
ਹੈ। ਭਾਈ ਦਾ ਵੀਰੇ 4 ਜੂਨ ਚ ਤਾਂ ਕੀ ਪਤਾ ਮੋਦੀ ਵੀ ਚਲੇ ਜਾਵੇ, ਵੋਟਾਂ ਹੀ ਕੈਂਸਲ ਹੋ ਜਾਣ।
ਅੱਛਾ, ਠੀਕ ਹੈ ਜੀ। ਚਲੋ, ਨਾਰਾਜ਼ਗੀ ਕਿਤੇ ਨਾ ਕਿਤੇ ਲੱਗ ਰਹੀ ਹੈ ਦੇਖਣ ਨੂੰ। ਤੇ ਬਾਈ ਜੀ ਹੋਰ ਵੀ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਦੇਖਦੇ ਹੋ ਬਾਈ ਜੀ ਲੋਕ ਸਭਾ ਚੋਣਾਂ ਨੂੰ ਇਸ ਵਾਰ?
ਸਤਿ ਸ਼੍ਰੀ ਅਕਾਲ। ਬਸ ਠੀਕ ਹੈ ਜੀ।
ਠੀਕ ਹੈ ਜੀ,
ਬਸ ਰਾਜਨੀਤੀ ਚੱਲਦੀ ਹੈ ਇਹਨਾਂ ਦੀ, ਬਸ ਕੋਈ ਨਹੀਂ, ਜਿਵੇਂ ਜਿਹੜਾ ਕੋਈ ਚੰਗਾ ਲੱਗਦਾ ਉਹਨੂੰ ਵੋਟ ਪਾ ਦਿੰਦਾ, ਬਾਕੀ ਤਾਂ ਠੀਕ।
ਨਾ ਖੁਸ਼ ਲੱਗਦੇ ਹੋ ਮੈਨੂੰ ਸਰਕਾਰਾਂ ਤੋਂ ਤੁਸੀਂ।
ਨਹੀਂ ਨਹੀਂ, ਖੁਸ਼ ਸਭ ਠੀਕ ਠਾਕ ਨੇ, ਆਪਣੀ ਜਗ੍ਹਾ ਤੇ ਠੀਕ ਨੇ ਜੀ।
ਕੀ ਗੱਲ, ਮਸਲੇ ਹੱਲ ਹੋ ਗਏ ਜਾਂ ਹੋਏ ਨਹੀਂ ਹੈਗੇ?
ਨਹੀਂ ਜੀ, ਆਪ ਇੱਦਾਂ ਇਹ ਰਾਜਨੀਤੀ ਦਾ ਆਪਾਂ ਕੀ ਕਹਿ ਸਕਦੇ ਹਾਂ ਜੀ, ਰਾਜਨੀਤੀ ਬਹੁਤ ਇਹਨਾਂ ਦੀ ਲੀਡਰਾਂ ਦੀ।
ਹੈ ਜੀ, ਠੀਕ ਹੈ। ਨਹੀਂ, ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਜਾਂਦੇ ਹੋ ਕੰਮ ਕਰਨ ਨੂੰ ਲੈ ਕੇ।
ਉਹ ਸਾਰਿਆਂ ਨੂੰ ਦੇਖੋ, ਅਸੀਂ ਗਰੀਬ ਬੰਦੇ ਹਾਂ, ਹਰ ਇੱਕ ਨੂੰ ਜੀ ਆਇਆਂ ਕਹਿਣਾ, ਹਰ ਇੱਕ ਦੇ ਘਰੇ ਜਾਣਾ, ਚੰਗੇ ਦੇ ਵੀ ਮਾੜੇ ਦੇ ਵੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿਣਾ ਜੀ।
ਜੀ। ਠੀਕ ਹੈ ਜੀ,
ਕੀ ਕਿਸੇ ਨੂੰ ਕਹੀਏ ਆਪਾਂ?
ਠੀਕ ਹੈ ਜੀ,
ਮਜ਼ਦੂਰ ਨੂੰ ਤਾਂ ਗਰੀਬ ਨੇ ਰੋਟੀ ਕਰਕੇ ਖਾਣੀ ਹੈ, ਸਭ ਦੇ ਜੀ ਮੂਹਰੇ ਝੁਕਦੇ ਆ ਤਾਂ ਸਾਨੂੰ ਰੋਟੀ ਨਹੀਂ ਸੀ।
ਠੀਕ, ਠੀਕ ਹੈ।
ਜੇ ਅਸੀਂ ਕਿਸੇ ਦੇ ਮੂਹਰੇ ਬਰਖਲਾਫ ਬੋਲੀ, ਸਾਨੂੰ ਕੌਣ ਲੈ ਜਾਊਗਾ?
ਹੂੰ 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 ਜੀ ਜੀ, ਧੰਨਵਾਦ ਜੀ।
ਨਹੀਂ, ਸਾਨੂੰ ਸ਼ੋਭਾ ਨਹੀਂ ਦਿੰਦੀ। ਚੰਗਾ।
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਹਰਵੀਰ ਸਿੰਘ ਜੀ।
ਕਿੱਦਾਂ ਦੀ ਲੋਕ ਸਭਾ ਚੋਣਾਂ ਦੀ ਤਿਆਰੀ ਹੈ ਫਿਰ?
ਤਿਆਰੀ ਵੀਰੇ ਯਾਰ, ਦਿਲ ਕਿਸੇ ਦਾ ਕਿਸੇ ਨੂੰ ਨਹੀਂ ਵੋਟ ਪਾਉਣ ਨੂੰ ਜੀ ਕਰਦਾ।
ਕਾਰਨ?
ਕਾਰਨ ਵੀਰੇ ਕੋਈ ਪੁੱਛਦਾ ਤਾਂ ਹੈ ਨਹੀਂ ਯਾਰ, ਬਾਅਦ ਚ ਪੁੱਛਦਾ ਕੋਈ, ਤੁਹਾਨੂੰ ਪਤਾ ਹੀ ਆ।
ਨਹੀਂ, ਜਿਹੜੇ ਮਸਲੇ ਨੇ ਉਹ ਲੀਡਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਨੇ ਵੀ ਅਸੀਂ ਵਾਅਦੇ ਕਰਕੇ।
ਪਿੰਡਾਂ 'ਚ ਨਹੀਂ ਆਉਂਦੇ ਬਈ, ਸਾਡਾ ਤਾਂ ਸਾਰਾ ਪਿੰਡ ਇੱਕ ਪਾਸੇ ਆ, ਕਹਿੰਦੇ ਆਉਣ ਤਾਂ ਅਸੀਂ ਕਿਸੇ ਨੂੰ ਪੁੱਛੀਏ, ਕੋਈ ਨਹੀਂ ਹੈਗਾ ਵੀਰੇ।
ਕਿਹੜਾ ਪਿੰਡ ਹੈ?
ਮਕਸੂੜਾ ਪਿੰਡ ਆ ਵੀਰੇ।
ਠੀਕ ਹੈ।
ਹਾਂਜੀ।
ਕੀ ਗੱਲ ਆ, ਸਰਕਾਰਾਂ ਤੋਂ ਨਾ ਖੁਸ਼ ਲੱਗਦੇ ਹੋ, ਕਾਰਨ ਕੀ ਹੈ?
ਹਾਂਜੀ ਹਾਂਜੀ ਵੀਰੇ, ਜੰਮੇ ਯਾਰ ਕੋਈ ਪੁੱਛਦਾ ਵੀਰੇ, ਕੋਈ ਨਹੀਂ ਪੁੱਛਦਾ, ਕੋਈ ਕੰਮ ਨਹੀਂ ਕਰਦਾ ਯਾਰ ਕੋਈ।
ਠੀਕ ਹੈ।
ਕਿਸੇ ਨੂੰ ਵੋਟ ਪਾਉਣੀ ਨਹੀਂ ਵੀਰੇ ਆਪਾਂ ਨੇ।
ਠੀਕ ਹੈ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਬੀਰ ਸਿੰਘ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ? ਜਿਹੜੀ ਆਉਣ ਵਾਲੀਆਂ ਚੋਣਾਂ ਨੇ ਹੁਣ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਲੋਕ ਸਭਾ 'ਚ ਕਿੱਦਾਂ ਜੀ?
ਜਿਹੜੀਆਂ ਵੋਟਾਂ ਪੈਣੀਆਂ ਨੇ ਹੁਣ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਇਹ ਵੋਟਾਂ ਬਾਰੇ ਜੇ ਮੈਂ ਸੋਚਿਆ ਨਹੀਂ ਕੁਝ।
ਅੱਛਾ, ਵੋਟ ਪਾਉਣੀ ਨਹੀਂ ਹੈਗੀ ਐਤਕੀ?
ਪਾਵਾਂਗੇ ਵੋਟ ਤਾਂ।
ਠੀਕ ਹੈ, ਫਿਰ ਕਿਹੜੀ ਪਾਰਟੀ ਨੂੰ?
ਪਾਰਟੀ ਤਾਂ ਆਪਣੇ ਹਿਸਾਬ ਨਾਲ ਪਾਵਾਂਗੇ ਜਿਹੜੀ ਵਧੀਆ ਲੱਗੂਗੀ।
ਠੀਕ ਹੈ। ਮਸਲੇ ਹੱਲ ਹੋ ਗਏ ਜਿਹੜੇ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀ ਸਰਕਾਰਾਂ ਨੇ?
ਕਾਹਨੂੰ ਕੋਈ ਮਸਲਾ ਹੱਲ ਹੋਇਆ, ਉਹੀ ਹਾਲ ਨੇ।
ਠੀਕ ਠੀਕ ਹੈ। ਬਾਈ ਜੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਅੱਛਾ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਤੁਸੀਂ?
ਬਸ ਬੁਰਾ ਹਾਲ ਹੀ ਹੈ ਜੀ, ਸਭ ਆਪੋ ਆਪਣੀ ਪਈ ਹੋਈ ਹੈ, ਕੋਈ ਕੰਮ ਕਰਦਾ ਹੁੰਦਾ ਨਹੀਂਗਾ।
ਠੀਕ ਹੈ।
ਬਸ ਅੱਜ ਹੁਣ ਤਾਂ ਪਬਲਿਕ ਨੂੰ ਤਾਂ ਇੱਦਾਂ ਚਾਹੀਦਾ ਵੀ ਕਿਸੇ ਨੂੰ ਵੋਟ ਪਾਉ ਦੇਣੀ ਨਾ।
ਠੀਕ ਹੈ। ਉਮੀਦਵਾਰ ਫਿਰ ਕਿਦਾਂ ਦੇ ਚਾਹੁੰਦੇ ਹੋ ਤੁਸੀਂ?
ਜਾਂ ਉਮੀਦਵਾਰ ਕੋਈ ਕੰਮ ਕਰਨ ਵਾਲਾ ਬੰਦਾ ਹੋਵੇ ਤਾਂ ਹੀ ਹੈ, ਜਿਹੜਾ ਬੰਦਾ ਬਸ ਉਹੀ ਬੈਠ ਜਾਂਦਾ।
ਠੀਕ ਹੈ।
ਕੰਮ ਕੋਈ ਹੋ ਨਹੀਂ ਰਹੇ, ਬੁਰਾ ਹਾਲ ਹੈ।
ਠੀਕ ਹੈ।
ਅੱਜ ਸੀਵਰੇਜ ਦਾ ਬੁਰਾ ਹਾਲ ਹੈ, ਕਿਤੇ ਵੀ ਚਲੇ ਜਾਓ ਮੁਹੱਲਿਆਂ 'ਚ ਪਾਣੀ ਨਹੀਂ ਪੂਰਾ ਨਿਕਲ ਰਿਹਾ। ਅੱਜ ਤੱਕ ਪੰਜਾਬ ਦਾ ਪਾਣੀ ਨਿਕਲੇ ਇੰਨੇ ਸਾਲ ਹੋ ਗਏ।
ਠੀਕ ਹੈ।
ਬਹੁਤ ਬੁਰਾ ਹਾਲ ਹੈ।
ਕਿਤੇ ਨਾ ਕਿਤੇ ਨਾ ਖੁਸ਼ ਲੱਗ ਰਹੇ ਨੇ ਸਰਕਾਰ ਦੀ ਕਾਰਗੁਜ਼ਾਰੀ ਤੋਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਵਿੱਕੀ ਹੈ ਜੀ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਇਸ ਵਾਰ?
ਵੋਟਾਂ ਤਾਂ ਪਾਣੀ ਹੈ ਜੀ, ਵੋਟਾਂ ਪਾਵਾਂਗੇ।
ਠੀਕ ਹੈ। ਮਸਲੇ ਹੱਲ ਹੋ ਗਏ ਜਿਹੜੇ ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਨੇ?
ਵਾਅਦੇ ਸਾਰੇ ਕਰਦੇ ਆ ਜੀ, ਮਸਲੇ ਵੀ ਹੱਲ ਹੋਈ ਜਾਂਦੇ, ਜਿਹਦਾ ਮਸਲਾ ਹੁੰਦਾ ਹੱਲ ਹੋ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ। ਕਿੱਦਾਂ ਦਾ ਉਮੀਦਵਾਰ ਚਾਹੁੰਦੇ ਹੋ ਫਿਰ?
ਉਮੀਦਵਾਰ ਸਾਰਿਆਂ ਦੀ ਇੱਕੋ ਹੀ ਸੋਚ ਹੈ ਜੀ, ਇਮਾਨਦਾਰ ਹੋਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਚਲੋ ਬਾਈ ਜੀ ਹੁਣੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਦਵਿੰਦਰ ਸਿੰਘ ਜੀ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਇਸ ਵਾਰ?
ਚਲੋ ਵਧੀਆ, ਵੋਟਾਂ ਪਾ ਦੇਣਾ ਜੀ, ਚੱਲਦਾ ਕੰਮ।
ਠੀਕ ਹੈ। ਮਸਲੇ ਹੱਲ ਹੋ ਗਏ ਜਿਹੜੇ ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਨੇ?
ਮਸਲੇ ਤਾਂ ਮਾੜੇ ਮੋਟੇ ਹੱਲ ਕਰਦੇ ਨੇ, ਵਾਅਦੇ ਤਾਂ ਕਿੱਥੇ ਪੂਰੇ ਹੁੰਦੇ ਨੇ।
ਅੱਛਾ, ਠੀਕ ਹੈ।
ਹਾਂ, ਇਮਾਨਦਾਰ ਵਧੀਆ।
ਕਿੱਦਾਂ ਦੇ ਕੈਂਡੀਡੇਟ ਚਾਹੁੰਦੇ ਹੋ ਫਿਰ ਤੁਸੀਂ? ਠੀਕ ਹੈ। ਚਲੋ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ? ਤੁਹਾਡਾ ਕੀ ਨਾਮ ਹੈ?
ਜੋਰਾ ਜੋਰਾ ਸਿੰਘ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ?
ਚੋਣਾਂ ਨੂੰ ਕੀ ਦੇਖਦੇ ਆ, ਬਸ ਠੀਕ ਹੀ ਹੈ ਜਿਹੜਾ ਹੈਗਾ ਉਹ ਤਾਂ।
ਠੀਕ ਹੈ।
ਕੋਈ ਉਹ ਨਹੀਂ ਹੈਗਾ ਬਸ।
ਕਿੱਦਾਂ ਦੇ ਉਮੀਦਵਾਰ ਚਾਹੁੰਦੇ ਹੋ?
ਉਮੀਦਵਾਰ ਹੋਵੇ ਜਿਹੜੇ ਲੋਕਾਂ ਦੇ ਮਸਲੇ ਹੱਲ ਹੋਣ, ਕੰਮ ਹੋਣ, ਬਸ ਹੋਰ ਕੋਈ ਗੱਲ ਨਹੀਂ।
ਕਿਉਂ ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਨੇ ਕਿ ਮਸਲੇ ਤਾਂ ਅਸੀਂ ਹੱਲ ਕਰਾਤੇ ਜੀ।
ਇਹਦਾ ਤਾਂ ਕੋਈ ਪੂਰਾ ਨਹੀਂ ਹੋਇਆ ਹੈਗਾ, ਉੱਦਾਂ ਹੀ ਚੱਲਦਾ, ਕੁਛ ਨਹੀਂ ਹੈਗਾ, ਠੀਕ ਹੀ ਹੈ।
ਠੀਕ ਹੈ। ਕੋਈ ਬਦਲ ਨਹੀਂ ਇਨਕੋ?
ਕੁਛ ਨਹੀਂ ਬਦਲਾਅ ਹੋਇਆ, ਉੱਕਣ ਹੀ ਚੱਲਦਾ ਹੈ।
ਠੀਕ। ਬਾਈ, ਕੀ ਨਾਮ ਹੈ ਜੀ ਤੁਹਾਡਾ?
ਹਰਜੀਤ ਸਿੰਘ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ, ਜਿਹੜੀ ਵੋਟਾਂ ਪੈਣੀਆਂ ਨੇ?
ਉਹਨਾਂ ਨੂੰ ਯਾਰ ਕਿਵੇਂ ਦੇਖਦੇ ਆ?
ਕਿਉਂ, ਕੀ ਗੱਲ ਆ?
ਲੋ ਸਾਰੇ ਹੀ ਠੱਗ ਨੇ, ਪੱਗੇ ਬਦਲੀ ਹੋਈ ਆ।
ਅੱਛਾ, ਠੀਕ ਹੈ। ਮਤਲਬ ਕਿੱਦਾਂ ਦੇ ਉਮੀਦਵਾਰ ਹੋਣੇ ਚਾਹੀਦੇ ਨੇ ਫਿਰ?
ਯਾਰ ਉਮੀਦਵਾਰ ਇਹੋ ਜਿਹਾ ਹੋਣਾ ਚਾਹੀਦਾ ਬਈ ਜਿਹੜਾ ਆਪਾਂ
ਇਮਾਨਦਾਰ ਹੋਵੇ, ਸਾਡਾ ਕੰਮ ਕਰੇ। ਮੇਨ ਗੱਲ ਕੰਮ ਦੀ।
ਕਿਉਂਕਿ ਮਸਲੇ ਹੱਲ ਨਹੀਂ ਹੋਏ ਜਿਹੜੇ ਲੋਕ ਵਾਅਦੇ ਕੀਤੇ ਜਾਂਦੇ ਨੇ ਲੋਕਾਂ ਦੇ ਨਾਲ।
ਕਿੱਥੇ ਹੱਲ ਹੋਏ ਨੇ? ਜਿਹੜੇ ਮਰਜ਼ੀ ਡਿਪਾਰਟਮੈਂਟ 'ਚ ਚਲੇ ਜਾਓ।
ਅੱਛਾ।
ਪੈਸੇ ਤੋਂ ਬਿਨਾਂ ਦਾ ਕੰਮ ਨਹੀਂ ਹੁੰਦਾ।
ਅੱਛਾ, ਹਜੇ ਵੀ?
ਹਾਂ।
ਠੀਕ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਗੁਰਿੰਦਰ ਸਿੰਘ ਹੈ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਇਸ ਵਾਰ?
ਉਹਨਾਂ ਦਾ ਕੀ ਦੇਖਣਾ ਜੀ, ਸਾਰੇ ਰਲੇ ਮਿਲੇ ਲੋਕ ਨੇ।
ਅੱਛਾ।
ਕੋਈ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਵੋਟ ਪਾਈ ਦਾ ਫਾਇਦਾ ਹੈ।
ਪਾਰਟੀਆਂ ਤਾਂ ਵੱਖ-ਵੱਖ ਹੀ ਨੇ ਸਾਰੀਆਂ।
ਵੱਖ ਵੱਖ ਨੇ, ਮੁੱਦਾ ਇਹਨਾਂ ਦਾ ਇੱਕ ਹੀ ਆ, ਖਾਣਾ ਸਭ ਦਾ।
ਠੀਕ ਹੈ।
ਕੋਈ ਫਾਇਦਾ ਨਹੀਂ ਲੱਗਦਾ ਵੋਟ ਪਾ ਕੇ ਵੀ ਕੀ ਕਰਨਾ। ਬਸ ਕਿਸੇ ਨੇ ਵਿਕਾਸ ਨਹੀਂ ਕਰਨਾ, ਸਭ ਆਪਣਾ ਖਾਣ ਤੇ ਲੱਕ ਧਰੀ ਰੱਖਦੇ ਨੇ।
ਠੀਕ ਹੈ। ਫਿਰ ਕਿੱਦਾਂ ਦੇ ਉਮੀਦਵਾਰ ਚਾਹੁੰਦੇ ਹੋ ਵੀ ਆਉਣ ਅੱਗੇ?
ਉਮੀਦਵਾਰ ਤਾਂ ਵਧੀਆ ਹੀ ਚਾਹੁੰਦੇ ਆ, ਵਿਕਾਸ ਕਰਨ, ਕੋਈ ਇੱਥੇ ਤਰੱਕੀ ਹੋਵੇ। ਸਾਡੇ ਵੀ ਲੋਕ ਬੱਚੇ ਬਾਹਰ ਨੂੰ ਭੱਜੀ ਜਾਂਦੇ ਨੇ, ਕੋਈ ਬੱਚਿਆਂ ਵਾਸਤੇ ਉਰੇ ਹੋਵੇ, ਜੇ ਪੜ੍ਹ ਲਿਖ ਕੇ ਉਰੇ ਉਹਨਾਂ ਨੂੰ ਨੌਕਰੀਆਂ ਮਿਲਣ, ਕਿਉਂ ਜਾਣ ਬਾਹਰ ਬੱਚੇ?
ਹਾਂਜੀ, ਕੀ ਕਹਿੰਦੇ?
ਜਹਾਜ਼ਾਂ ਦੇ ਜਹਾਜ਼ ਭਰ ਕੇ ਰੋਜ਼ ਬਾਹਰ ਜਾ ਰਹੇ ਨੇ।
ਹਾਂਜੀ।
ਵੀ ਇੱਥੇ ਹੀ ਪੜ੍ਹਾਈ ਹੋਵੇ, ਡਾਕਟਰੀ ਸਹੂਲਤ ਹੋਵੇ ਵਧੀਆ, ਬੱਚਿਆਂ ਨੂੰ ਮੈਡੀਸਨ ਵਧੀਆ ਹੋਵੇ, ਪੜ੍ਹਾਈ ਵਧੀਆ ਹੋਵੇ।
ਠੀਕ ਹੈ। ਠੀਕ ਹੈ।
ਕਾਹਨੂੰ ਜਹਾਜ਼ ਭਰ ਭਰ ਜਾਣ?
ਵਾਲਿਆਂ ਨਾਲ ਫੁੱਲ ਹੁੰਦੀ ਆ।
ਅੱਛਾ।
ਸਭ ਬਾਹਰ ਨੂੰ ਜਾਣ ਵਾਲੇ ਨੇ।
ਠੀਕ ਹੈ। ਇਹ ਕਿੱਥੋਂ ਆਉਂਦੇ ਹੋ ਤੁਸੀਂ ਇੱਥੋਂ ਚੱਲ ਕੇ ਇੱਧਰੋਂ?
ਅਸੀਂ ਖੰਨੋਂ ਆਏ ਆ ਹੁਣ।
ਖੰਨੇ ਤੋਂ ਆਏ ਹੋ। ਪੈਲ ਖੜੇ ਹੁਣ ਆਪਾਂ। ਤੇ ਕਿੰਨੇ ਆਈਲੈਟਸ ਵਾਲੇ ਹੁੰਦੇ ਨੇ ਵਿੱਚ?
ਗੱਡੀ ਭਰੀ ਹੋਈ ਆਈਲੈਟਸ ਵਾਲਿਆਂ ਨਾਲ ਹੁੰਦੀ ਆ, ਸਭ ਬਾਹਰ ਜਾਣ ਵਾਲੇ। ਅਗਲੇ ਨੂੰ ਕੋਈ ਦਿਸਦਾ ਨਹੀਂ ਉਹਦੇ ਫਿਊਚਰ ਬੱਚਿਆਂ ਨੂੰ।
ਠੀਕ ਹੈ।
ਅਗਲਾ ਕਹਿੰਦਾ ਆਪਾਂ ਉਹੀ ਬਣਾ ਲਓ, ਬਾਹਰ ਕੁਛ ਤਾਂ ਬਣੂ।
ਇਹ ਸੀ ਬੱਸ ਦੇ ਕੰਡਕਟਰ, ਇਹ ਕਹਿੰਦੇ ਵੀ ਬੱਸ ਆ ਜਿਹੜੀ ਨਾ ਉਹ ਪੂਰੀ ਭਰੀ ਹੋਈ ਹੁੰਦੀ ਆ।
ਮੈਂ ਕਰਦੀ ਹਾਂ ਗੱਲ, ਮੇਰੇ ਮੂੰਹ ਦੱਸੋ ਮੈਨੂੰ। ਕਹਿੰਦੇ ਨੌਕਰੀ ਲਾਵਾਂਗੇ, ਸਾਨੂੰ ਕੁਛ ਨਹੀਂ ਦਿੱਤਾ, ਮਕਾਨ ਡਿੱਗਦੇ ਨੇ ਪਏ, ਨਾ ਲੈਟਰਿੰਗ, ਨਾ ਬਾਥਰੂਮ, ਨਾ ਲਾਈਟਾਂ, ਨਾ ਕੋਈ ਸਕੂਲ 'ਚ, ਨਾ ਗਰਾਊਂਡ, ਨਿਆਣੇ ਰੋਂਦੇ ਪਿੱਟਦੇ ਨੇ ਪਏ। ਅਸੀਂ ਕੀ ਰੋਈਏ? ਸਾਰੀ ਉਮਰ ਦੇ ਧੱਕੇ ਖਾਂਦੇ ਰੋਂਦੇ ਫਿਰਦੇ ਆ। ਸਾਡੀ ਕੀ ਕਦਰ ਪਾਈ ਹੈ ਵੋਟਾਂ ਵਾਲਿਆਂ ਨੇ? ਦੱਸੋ ਮੈਨੂੰ।
ਫਿਰ ਕਿਵੇਂ ਦਾ ਉਮੀਦਵਾਰ ਦੇਖਦੇ ਹੋ ਤੁਸੀਂ?
ਸੱਚੀ ਗੱਲ ਹੈ ਕਿ ਨਹੀਂ?
ਉਮੀਦਵਾਰ ਕਿਵੇਂ ਦਾ ਦੇਖਦੇ ਹੋ ਤੁਸੀਂ?
ਨਹੀਂ, ਮੇਰੀ ਗੱਲ ਸੁਣੋ, ਕੋਈ ਸਾਡੀ ਹਿਫਾਜ਼ਤ ਨਹੀਂ ਕਰੀ ਵੋਟਾਂ ਵਾਲਿਆਂ ਨੇ, ਸਾਨੂੰ ਲੁੱਟ ਲਿਆ, ਆਏ ਸਾਲ ਲੁੱਟਦੇ ਮਾਰਦੇ ਨੇ, ਸਾਨੂੰ ਕੁਛ ਨਹੀਂ ਬਣਾ ਕੇ ਦਿੰਦੇ। ਠੀਕ ਹੈ, ਮੈਂ ਤੈਨੂੰ ਤਾਂ ਕਹਿ ਦਿੰਦੇ ਨੇ, ਪਰ ਝੂਠੇ ਵਾਅਦੇ ਨੇ।
ਕਹਿ ਦਿੰਦੇ ਨੇ। ਝੂਠੇ ਨੇ ਵਾਅਦੇ ਇਹਨਾਂ ਦੇ, ਕਹਿ ਦਿੰਦੇ ਨੇ, ਝੂਠੇ ਵਾਅਦੇ ਕਰਦੇ ਨੇ ਇਹ।
ਠੀਕ ਹੈ। ਉਹ ਤਾਂ ਕਹਿੰਦੇ ਵੀ ਸਾਰੇ ਅਸੀਂ ਜਿੰਨੇ ਵੀ ਕੰਮ ਗੱਲਾਂ ਕੀਤੇ ਨੇ, ਕੰਮ ਕੀਤੇ ਨੇ।
ਕੋਈ ਸਾਡੀ ਮਜਬੂਰੀ ਪੂਰੀ ਨਹੀਂ ਹੋਈ, ਕੋਈ ਵੀ ਨਹੀਂ ਹੋਈ, ਕੋਈ ਮਜਬੂਰੀ ਪੂਰੀ ਨਹੀਂ ਹੋਈ ਸਾਡੀ।
ਠੀਕ ਹੈ।
ਹਾਂ।
ਆਓ ਗੱਲਬਾਤ ਕਰਦੇ ਹਾਂ, ਬੀਬੀ ਮੌਜੂਦ।
ਆਹ ਵਿਚਾਰੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਆਹ ਬੋਪਰ ਵਾਲੇ ਨੇ ਵਿਚਾਰੇ ਨੇ ਮਦਦ ਕਰੀ ਹੈ ਮਾੜੀ ਮੋਟੀ, ਤਾਂ ਉਹਨੂੰ ਇੱਕ ਕਮਰਾ ਪਾ ਕੇ ਦਿੱਤਾ।
ਜੀ।
ਆ ਜਾ ਕੇ ਦੇਖੋ ਇਹਦਾ ਹਾਲ, ਲੈਟਰਿੰਗ ਨਾ ਬਾਥਰੂਮ, ਕਿਸੇ ਦੇ ਘਰੇ ਧੱਕੇ ਖਾਂਦੇ ਨੇ ਵਿਚਾਰੇ।
ਠੀਕ ਹੈ ਜੀ।
ਕੋਈ ਗਰੀਬ ਸਾਰੇ ਸਾਰੇ ਇੱਕੋ ਵਰਗੇ ਨਹੀਂ ਪੁੱਤ ਹੁੰਦੇ।
ਜੀ ਜੀ।
ਵੋਟਾਂ ਪਾਉਂਦੇ ਆਪਾਂ, ਕਹਿੰਦੇ ਆ ਵੀ ਸਾਡਾ ਕੋਈ ਸਰਕਾਰ ਬਣਾਊਗਾ, ਕੋਈ ਸੁਣਾਈ ਕਰੂਗਾ, ਕੁਛ ਨਹੀਂ ਪੁੱਤ ਕੋਈ ਕਰ ਰਿਹਾ।
ਕਣਕ ਕੱਟਤੀ ਤੁਹਾਡੀ ਵੀ?
ਕਣਕ ਕੱਟਤੀ।
ਅੱਛਾ।
ਕਣਕ ਪਹਿਲਾਂ ਕੱਟਦੀ, ਫੇਰ ਕੁਛ ਵੀ ਨਾ। ਜਦ ਤੱਕ ਕਹਿੰਦਾ ਇਹਨਾਂ ਦੀਆਂ ਗੱਡੀਆਂ ਮੋਟਰਾਂ ਚੱਲਦੀਆਂ ਨੇ। ਜਾ ਕੇ ਦੇਖੋਗੇ ਕਿਹੜੇ ਜਲੀ ਗੱਡੀਆਂ ਮੋਟਰਾਂ ਚੱਲਦੀਆਂ ਸਾਡੇ ਘਰੇ।
ਆਈ ਰਾਜੇ ਕਣਕ ਸਾਨੂੰ ਹੁਣ ਵੀ ਨਹੀਂ ਪਰਚੀ ਕੱਟ ਹੋਈ ਸਾਡੀ।
ਠੀਕ ਹੈ ਜੀ।
ਹਾਂਜੀ, ਹੁਣ ਵੀ ਨਹੀਂ ਕੱਟ ਹੋਈ। ਪੈਲ ਮਿਲ ਗਈ, ਜੱਲੇ ਮਿਲ ਗਈ, ਅਸਲਾਪੁਰ ਨੂੰ ਨਹੀਂ ਮਿਲੀ।
ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਤੁਹਾਡਾ ਜੀ?
ਜਰਨੈਲ ਸਿੰਘ।
ਕਿਵੇਂ ਦੇਖਦੇ ਹੋ ਲੋਕ ਸਭਾ ਵੋਟਾਂ ਨੂੰ?
ਵੀ ਵੋਟਾਂ ਸਾਡੇ ਤਾਂ ਅਸੀਂ ਤਾਂ ਪਾਵਾਂਗੇ ਉਹਨੂੰ।
ਕਿਹਨੂੰ?
ਆਮ ਪਾਰਟੀ ਨੂੰ।
ਠੀਕ ਹੈ, ਕਾਰਨ?
ਕਾਰਨ ਕੀ, ਸਾਨੂੰ ਬਿਜਲੀ ਅੰਨ੍ਹੇਵਾਹ ਦਿੱਤੀ ਆ।
ਠੀਕ ਹੈ ਜੀ।
ਹਾਂ, ਐਵੇਂ ਆਪਾਂ ਕਹੀਏ ਜੀ।
ਅੱਛਾ ਜੀ, ਕੀ ਨਾਮ ਬਾਈ ਤੁਹਾਡਾ ਜੀ?
ਤੇਜਿੰਦਰ ਸਿੰਘ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਜੀ?
ਲੋਕ ਸਭਾ ਚੋਣਾਂ ਨੇ ਅਸੀਂ ਤਾਂ ਆਮ ਆਦਮੀ ਨੂੰ ਵੋਟ ਪਾਵਾਂਗੇ ਜੀ।
ਠੀਕ ਹੈ।
ਹਾਂਜੀ, ਸਾਨੂੰ ਸਾਡੇ ਲਈ ਵਧੀਆ ਹੈ, ਕਿਸਾਨਾਂ ਲਈ। ਸਾਡੀ ਫਸਲ ਸਹੀ ਵਿਕ ਰਹੀ ਹੈ ਮੰਡੀਆਂ ਦੇ ਵਿੱਚ, ਸਾਨੂੰ ਲਾਈਟ ਪੂਰੀ ਮਿਲ ਰਹੀ ਆ।
ਠੀਕ ਹੈ। ਠੀਕ ਹੈ।
ਝੋਨੇ ਦੇ ਵਿੱਚ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ।
ਠੀਕ ਹੈ ਜੀ।
ਹਾਂਜੀ, ਪੂਰੀ ਵਧੀਆ ਲਾਈਟ ਆਈ। ਜਾਣੀ ਸੀ ਅਸੀਂ ਕਣਕ ਨੂੰ ਕਦੇ ਰਾਤ ਨੂੰ ਪਾਣੀ ਨਹੀਂ ਲਾਇਆ।
ਅੱਛਾ।
ਦਿਨੇ ਲਾਈਟ ਆਉਂਦੀ ਰਹੀ ਆ ਹਰ ਰੋਜ਼।
ਠੀਕ ਹੈ।
ਹਾਂਜੀ, ਕੋਈ ਦਿੱਕਤ ਨਹੀਂ ਆਈ।
ਠੀਕ ਹੈ ਜੀ।
ਹਾਂਜੀ।
ਧੰਨਵਾਦ। ਲੋਕ ਸਭਾ ਹਲਕਾ ਸ਼੍ਰੀ fatehgarhsahib ਤੋਂ ਹਲਕਾ ਪਾਇਲ ਦੇ ਵਿੱਚ ਮੌਜੂਦ ਹਾਂ ਇਸ ਵੇਲੇ ਅਸੀਂ, ਤੇ ਵੱਖ-ਵੱਖ ਥਾਵਾਂ ਤੇ ਗੱਲਬਾਤ ਕਰਦੇ ਹੋਏ ਹੁਣ ਅਸੀਂ ਗਰਾਊਂਡ ਦੇ ਵਿੱਚ ਪਹੁੰਚੇ ਹਾਂ, ਪਿੰਡ ਦੇ ਗਰਾਊਂਡ ਦੇ ਵਿੱਚ, ਤੇ ਅਸੀਂ ਦੇਖ ਰਹੇ ਹਾਂ ਇੱਥੇ ਨੌਜਵਾਨਾਂ ਵੱਲੋਂ ਵਾਲੀਬਾਲ ਖੇਡੀ ਜਾ ਰਹੀ ਹੈ ਤੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਾਂਗੇ ਕਿ ਇਹ ਅਕਸਰ ਕਿੱਦਾਂ ਦੀ ਰੁਚੀ ਇਹਨਾਂ ਦੀ ਇਸ ਵਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਰਹਿਣ ਵਾਲੀ ਹੈ, ਕਿਉਂਕਿ ਪੰਜਾਬ ਨੂੰ ਹਰ ਵੇਲੇ ਇਹ ਕਹਿ ਕੇ ਭੰਡਣਾ ਕਿ ਇਹ ਪੰਜਾਬ ਹੈ ਜਿਹੜਾ ਉਹ ਨਸ਼ਿਆਂ ਵਾਲੀ ਧਰਤੀ ਹੈ, ਪਰ ਉੱਥੇ ਹੀ ਇਹਨਾਂ ਨੌਜਵਾਨਾਂ ਵੱਲੋਂ ਇਹ ਸਾਬਿਤ ਕੀਤਾ ਜਾ ਰਿਹਾ ਹੈ ਕਿ ਪੰਜਾਬ ਕੇਵਲ ਨਸ਼ਿਆਂ ਵਾਲੀ ਧਰਤੀ ਨਹੀਂ, ਇਹ ਖੇਡਾਂ ਦਾ ਵੀ ਕਿਤੇ ਨਾ ਕਿਤੇ ਨਾਮਣਾ ਖੱਟਦੀ ਹੈ। ਆਓ ਗੱਲਬਾਤ ਕਰਦੇ ਹਾਂ ਨੌਜਵਾਨਾਂ ਦੇ ਨਾਲ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਵਿਚਾਰ ਨੇ ਇਸ ਵਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਉਹਨਾਂ ਦੇ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਹਰਵਿੰਦਰ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਜੀ ਇਸ ਵਾਰ?
ਲੋਕ ਸਭਾ ਚੋਣਾਂ ਨੂੰ ਦੇਖਦੇ ਆ ਜੀ, ਜੇ ਨੌਜਵਾਨਾਂ ਦੀ ਸੁਣਨਗੇ ਓਕਣ ਫਿਰ ਦੇਖਾਂਗੇ ਵੀ ਕਿਵੇਂ ਅੱਗੇ ਤਿਆਰੀ ਕਰਨੀ ਆ।
ਜੀ। ਨੌਜਵਾਨਾਂ ਦੀਆਂ ਕਿਹੜੀਆਂ ਮੰਗਾਂ ਨੇ ਜੀ?
ਨੌਜਵਾਨਾਂ ਦੀਆਂ ਮੰਗਾਂ ਨੇ ਜੀ, ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ।
ਠੀਕ ਹੈ।
ਮੈਂ ਦੋ ਵਾਰ ਪੰਜਾਬ ਪੁਲਿਸ ਦੀ ਭਰਤੀ ਦੇਖੀ ਆ।
ਠੀਕ ਹੈ।
ਟੈਸਟ ਕਲੀਅਰ ਕਰਿਆ।
ਠੀਕ ਹੈ।
ਉਹਦੇ ਬਾਵਜੂਦ ਵੀ ਮੇਰਾ ਨੰਬਰ ਨਹੀਂ ਆਇਆ।
ਕਾਰਨ?
ਕਾਰਨ ਹੁਣ ਪਤਾ ਨਹੀਂ ਜੀ, ਦੇਖੋ ਮੇਰਾ ਕੱਦ ਕਾਠ ਸਾਰਾ ਟ੍ਰਾਇਲ ਮੈਂ ਕਲੀਅਰ ਕਰਿਆ, ਹੋਰ ਪਤਾ ਨਹੀਂ ਕੀ ਚਾਹੁੰਦੇ ਨੇ।
ਠੀਕ ਹੈ। ਠੀਕ ਹੈ। ਬਾਈ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੂਨੂ ਖਾਨ ਹੈ ਜੀ।
ਕਿਵੇਂ ਦੇਖਦੇ ਹੋ ਤੁਸੀਂ ਲੋਕ ਸਭਾ ਚੋਣਾਂ ਨੂੰ ਜੀ?
ਲੋਕ ਸਭਾ ਚੋਣਾਂ ਨੂੰ ਜੀ ਦੇਖੋ, ਮੈਂ ਆਰਮੀ ਦਾ ਟਰਾਇਲ ਦਿੱਤਾ, ਫਿਜ਼ੀਕਲ ਵੀ ਪਾਸ ਹੋਇਆ, ਮੈਡੀਕਲ ਵੀ ਹੋਇਆ, ਇੱਥੇ ਖੰਨਾ ਵਿੱਚ ਹੋਇਆ, ARO Ludhiana 'ਚ ਭਰਤੀ ਦੇਖੀ ਮੈਂ।
ਠੀਕ ਹੈ।
ਅਤੇ ਉਹਦਾ ਕੋਈ ਰਿਜ਼ਲਟ ਨਹੀਂ ਆਇਆ।
ਠੀਕ ਹੈ।
ਸਾਨੂੰ ਕੋਵਿਡ-19 ਦਾ ਬਹਾਨਾ ਦਿੰਦੇ ਰਹੇ ਵੀ ਇੱਕ ਮੰਥ ਬਾਅਦ ਪੇਪਰ ਹੋਊਗਾ, 2 ਮੰਥ ਬਾਅਦ ਪੇਪਰ ਹੋਊਗਾ, ਐਗਜ਼ਾਮ ਨਹੀਂ ਹੋਇਆ।
ਠੀਕ ਹੈ।
ਉਸ ਤੋਂ ਬਾਅਦ ਇਹ 1.5 ਸਾਲ ਬਾਅਦ ਪੂਰੇ ਪਾਉਂਦੇ ਆ ਵੀ ਹੁਣ ਅਗਨੀਪਥ ਸਕੀਮ ਆ ਗਈ ਵੀ ਤੁਹਾਡਾ ਐਗਜ਼ਾਮ ਨਹੀਂ ਲਿਆ ਜਾਣਾ, ਵੀ ਸਾਰਾ ਕੁਝ ਨਵੇਂ ਸਿਰੇ ਤੋਂ ਹੋਊਗਾ।
ਜੀ। ਠੀਕ ਹੈ। ਠੀਕ ਹੈ, ਕਿਤੇ ਨਾ ਕਿਤੇ ਮੰਗਾਂ ਪੂਰੀਆਂ ਨਹੀਂ ਹੋਈਆਂ ਤੁਹਾਡੀਆਂ।
ਹਾਂਜੀ, ਜਮ੍ਹਾਂ ਨਹੀਂ ਹੋਈ ਹੈ। 1.5 ਲੱਖ ਕੈਂਡੀਡੇਟ ਸੀਗਾ ਪੂਰੇ ਇੰਡੀਆ ਦੇ ਵਿੱਚ, ਜਿਹਦੇ ਵਿੱਚ ਏਅਰ ਫੋਰਸ ਵਾਲੇ ਸੀਗੇ ਜਿਨ੍ਹਾਂ ਦੀ ਐਨਰੋਲਮੈਂਟ ਜਾਲੀ ਹੋਣੀ ਸੀ ਅਤੇ ਐਗਜ਼ਾਮ ਵਾਲੇ ਸੀਗੇ ਅਤੇ ਅੱਧੇ ਉਹਦੇ ਵਿੱਚ ਜੁਆਇਨਿੰਗ ਵਾਲੇ ਸੀ।
ਜੀ। ਠੀਕ ਹੈ। ਠੀਕ ਹੈ। ਕੀ ਮੰਗ ਕਰਦੇ ਹੋ ਫਿਰ, ਕਿੱਦਾਂ ਦੇ ਉਮੀਦਵਾਰ ਹੋਣੇ ਚਾਹੀਦੇ ਨੇ?
ਅਸੀਂ ਇੱਦਾਂ ਕਹਿੰਦੇ ਹਾਂ ਵੀ ਜਿਹੜਾ ਸਾਡੀ ਪੈਂਡਿੰਗ ਭਰਤੀ ਆ ਉਹ ਪੂਰੀ ਕੀਤੀ ਜਾਵੇ ਅਤੇ ਐਗਜ਼ਾਮ ਕਰਾਇਆ ਜਾਵੇ। ਜਿਹੜੇ ਇਨਰੋਲਮੈਂਟ ਵਾਲੇ ਨੂੰ ਨਾ ਇਨਰੋਲਮੈਂਟ ਜਾਰੀ ਕੀਤੀ ਜਾਵੇ ਅਤੇ ਜਿਹਨੂੰ ਜੁਆਇਨਿੰਗ ਉਹਨੂੰ ਜੁਆਇਨਿੰਗ ਦਿੱਤੀ ਜਾਵੇ।
ਠੀਕ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਰਫੀ ਮੁਹੰਮਦ ਜੀ।
ਕਿੱਦਾਂ ਦੇ ਉਮੀਦਵਾਰ ਚਾਹੁੰਦੇ ਹੋ ਤੁਸੀਂ?
ਉਮੀਦਵਾਰ ਤਾਂ ਇਹੀ ਚਾਹੁੰਦੇ ਆ ਵੀ ਸਭ ਦੀਆਂ ਸੁਣੀਆਂ ਜਾਣ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਨੌਕਰੀਆਂ ਦੇ ਸਾਧਨ ਪੈਦਾ ਕੀਤੇ ਜਾਣ।
ਠੀਕ ਹੈ। ਕਿਉਂਕਿ ਸਰਕਾਰ ਵੱਲੋਂ ਵਾਅਦਾ ਕੀਤਾ ਜਾਂਦਾ ਵੱਖ-ਵੱਖ ਸਰਕਾਰਾਂ ਵੱਲੋਂ ਕਿ ਵੀ ਸਾਡੇ ਵੱਲੋਂ ਨੌਜਵਾਨਾਂ ਲਈ ਰੁਜ਼ਗਾਰ ਦੀ ਕੋਈ ਕਮੀ ਨਹੀਂ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਰੁਜ਼ਗਾਰ ਤਾਂ ਯਾਰ ਬਸ ਕਹਿਣ ਦੀਆਂ ਗੱਲਾਂ ਹੀ ਨੇ, ਤੁਹਾਨੂੰ ਪਤਾ ਹੀ ਆ, ਪ੍ਰਾਈਵੇਟ ਦੇਈ ਜਾਂਦੇ ਨੇ, ਸਰਕਾਰੀ ਦਾ ਜੋਬਾਂ ਹੁਣ ਸਭ ਠੇਕੇਦਾਰੀ ਸਿਸਟਮ ਕਰਿਆ ਪਿਆ, ਜਿੱਥੇ ਜਾਓ ਉੱਥੇ ਠੇਕੇਦਾਰੀ ਆ ਬਸ।
ਠੀਕ ਹੈ। ਠੀਕ ਹੈ।
ਹੋਰ ਬਸ ਇਸ ਤਾਂ ਇਹੀ ਕਹਿੰਦੇ ਆ ਵੀ ਰੁਜ਼ਗਾਰਾਂ ਦਾ ਸਾਧਨ ਬਣਾਇਆ ਜਾਵੇ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ।
ਠੀਕ ਹੈ ਜੀ, ਧੰਨਵਾਦ। ਸਾਡੇ ਨਾਲ ਮਜ਼ਦੂਰ ਵਰਗ ਦੇ ਵੀ ਜਿਹੜੇ ਸਾਥੀ ਨੂੰ ਮੌਜੂਦ ਨੇ ਤੇ ਜਿਹੜੇ ਰੋਜ਼ ਆਪਾਂ ਕਹਿੰਦੇ ਵੀ ਕਰਕੇ ਖਾਂਦੇ ਨੇ, ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮਿਸਤਰੀ ਸਾਹਿਬ ਮੌਜੂਦ ਨੇ ਤੇ ਜਾਣਦੇ ਹਾਂ ਵੀ ਕਿਵੇਂ ਦੇ ਕੀ ਹਾਲਾਤ ਨੇ। ਕਿ ਬਾਈ ਜੀ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਜੀ?
ਬਾਈ ਗੱਲ ਇੱਦਾਂ ਕਰਾਂ, ਦੱਸਾਂ ਗੱਲ ਕੀ ਆ।
ਜੀ।
ਇਹ ਜਿਹੜੀਆਂ ਕੋਈ ਵੀ ਸਰਕਾਰਾਂ ਆਉਂਦੀਆਂ, ਨਾ ਤਾਂ ਕਿਸੇ ਨੂੰ ਰੁਜ਼ਗਾਰ ਮਿਲਦਾ, ਨਾ ਦੂਜੇ ਨੰਬਰ 'ਤੇ ਗੱਲ ਇਹ ਆ, ਨਾ ਆਪਣੇ ਕਿਸੇ ਨੂੰ ਮਹਿੰਗਾਈ 'ਤੇ ਠੱਲ ਪਾਉਂਦੀ ਆ। ਲੋਕ ਬੇਰੁਜ਼ਗਾਰ ਫਿਰਦੇ ਨੇ, ਕਿਤੇ ਵਿਸ਼ਵਾਸ ਕਰਕੇ ਉਹਨਾਂ ਕੋਲ ਅੱਜ ਉਹ ਪਾਰਟੀ 'ਚ ਕੱਲ੍ਹ ਦੂਜੀ ਪਾਰਟੀ 'ਚ ਮਿੰਟ 'ਚ ਚਲੇ ਜਾਂਦਾ, ਕਿਤੇ ਵਿਸ਼ਵਾਸ ਕਰੇਂਗੇ?
ਅੱਛਾ, ਲੱਗਦਾ ਵੀ ਨੇਤਾ ਜਿਹੜੇ ਵਾਅਦੇ ਕਰਦੇ ਨੇ ਪੂਰੇ ਹੁੰਦੇ ਨੇ ਉਹ?
ਨਾ ਨਾ, ਕੋਈ ਨਹੀਂ ਪੂਰਾ ਨਹੀਂ ਪੂਰਾ ਹੁੰਦਾ ਹੈਗਾ, ਕੋਈ ਪੂਰਾ ਨਹੀਂ ਹੁੰਦਾ।
ਹਾਂਜੀ।
ਅੱਗੇ ਮੋਦੀ ਨੇ 15 ਲੱਖ ਰੁਪਈਆ ਲੋਕਾਂ ਨੂੰ ਕਿਹਾ, ਕਿਸੇ ਨੂੰ ਨਹੀਂ ਮਿਲਿਆ ਹੈਗਾ। ਇਹਨੇ ਘਰ ਘਰ ਨੌਕਰੀ ਕਿਹਾ ਕੈਪਟਨ, ਉਹ ਕਿਸੇ ਨੂੰ ਨਹੀਂ ਮਿਲੀ ਹੈ।
ਠੀਕ ਹੈ।
ਹੈਂ, ਮਿਲੀ ਆ ਕਿਸੇ ਨੂੰ?
ਠੀਕ ਹੈ ਜੀ। ਤੇ ਹੁਣ ਫਿਰ ਕਿੱਦਾਂ ਦੇ ਉਮੀਦਵਾਰ ਚਾਹੁੰਦੇ ਵੀ ਅੱਗੇ ਆਉਣ?
ਆ ਇਹਨਾਂ ਨੇ ਵਧੀਆ ਵਧੀਆ ਉਮੀਦਵਾਰ ਹੋਵੇ ਤੇ ਪਬਲਿਕ ਲਈ ਉਹ ਵਧੀਆ ਉਮੀਦਵਾਰ ਆ, ਲੋਕਾਂ ਦਾ ਕੰਮ ਕਰੇ, ਲੋਕਾਂ ਦੇ ਵਿੱਚ ਵਿਚਰੇ। ਕੋਈ ਆ ਕੇ ਡਾਕਟਰ ਅਮਰ ਸਿੰਘ ਆਇਆ ਸੀਗਾ, ਉਹ MP ਬਣ ਗਿਆ, ਲੋਕਾਂ ਨੂੰ ਦਿਖਾਈ ਵੀ ਨਹੀਂ ਦਿੱਤਾ ਮੁੜ ਕੇ ਆ ਕੇ ਇੱਥੇ।
ਅੱਛਾ, ਠੀਕ ਹੈ। ਚਲੋ ਬਾਈ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਇਹਨਾਂ ਨਾਲ ਵੀ ਕਰਾਂਗੇ ਆਪਾਂ। ਤੇ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੈਨੂੰ ਮੈਂ ਕੀ ਦੱਸੂ।
ਨਹੀਂ, ਕਿਵੇਂ ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ, ਜਿਹੜੀ ਵੋਟਾਂ ਆਉਣੀਆਂ ਨੇਗੀਆਂ ਉਹ ਕਿਵੇਂ ਦੇਖਦੇ ਹੋ, ਕਿੱਦਾਂ ਦੇ ਉਮੀਦਵਾਰ ਹੋਣੇ ਚਾਹੀਦੇ ਨੇ?
ਆਪੋ ਦਾ ਝਾੜੂ ਵਾਲੇ ਵਧੀਆ ਲੱਗੇ ਨੇ ਵੀਰੇ।
ਅੱਛਾ, ਲੱਗਦਾ ਵੀ ਵਾਅਦੇ ਪੂਰੇ ਹੋ ਗਏ?
ਹਾਂ, ਵਾਅਦੇ ਤਾਂ ਪੂਰੇ ਨੇ, ਦੇਖੋ 6-6 ਯੂਨਿਟ ਮਾਫ ਕਰਤੀ ਤੇ ਹਰੇਕ ਬੰਦੇ ਦੀ।
ਠੀਕ ਹੈ।
ਹੈਂ, ਬਾਕੀ ਹੁਣ ਇਹਨਾਂ ਨੂੰ ਹਜੇ ਸਮਾਂ ਹੀ ਥੋੜ੍ਹਾ ਜਿਹਾ ਮਿਲਿਆ।
ਠੀਕ ਹੈ। ਠੀਕ ਹੈ। ਨਹੀਂ, 2 ਸਾਲ ਦਾ ਸਮਾਂ ਕਾਫੀ ਹੈ ਤੁਹਾਡੇ ਹਿਸਾਬ ਨਾਲ?
ਨਹੀਂ, ਹਜੇ ਘੱਟ ਆ ਜੀ, 5 ਸਾਲ ਚ ਹੋਰ ਮੂਹਰਲੇ ਚਾਹੀਦੇ ਨੇ ਇਹਨਾਂ ਨੂੰ ਹੋਰ।
ਠੀਕ ਹੈ ਜੀ।
ਹਾਂ, ਫੇਰ ਹੋਊਗਾ, ਹਾਲੇ ਇਹਨਾਂ ਨਾਲ ਕਿਵੇਂ ਵਾਅਦੇ ਪੂਰੇ ਕਰ ਲੈਣਗੇ।
ਠੀਕ ਹੈ ਜੀ।
5 2 ਸਾਲਾਂ 'ਚ ਪੂਰੇ ਕਰਨ ਲੱਗ ਗਏ, ਉਹਨਾਂ 70 ਸਾਲਾਂ 'ਚ ਨਹੀਂ ਪੂਰੇ ਹੋਏ ਹੈਗੇ।
ਕੀ ਕਹਿੰਦੇ ਹੋ?
ਉਹ ਦੂਜੀ ਪਾਰਟੀਆਂ ਤਾਂ 70 ਸਾਲਾਂ 'ਚ ਨਹੀਂ ਪੂਰੇ ਹੋਏ ਤੇ 2 ਸਾਲ 'ਚ ਤੁਸੀਂ ਪੂਰੇ ਵਾਅਦੇ ਪੂਰੇ ਮੰਗੀ ਜਾਂਦੀ ਹੈ ਪਬਲਿਕ।
ਠੀਕ ਹੈ।
ਹਾਲੇ ਤਾਂ 5 ਸਾਲ ਇਹਨਾਂ ਨੂੰ ਹੋਰ ਚਾਹੀਦੇ ਨੇ, ਤਾਂ ਇਹ ਗੰਦ ਪੂਰਾ ਨਿਕਲੂਗਾ।
ਗਰੀਬ ਘਰਾਂ ਦੇ ਕੁੜੀਆਂ ਬੱਚਿਆਂ ਨੂੰ।
ਠੀਕ ਹੈ ਜੀ।
ਹਾਂ।
ਠੀਕ ਹੈ, ਧੰਨਵਾਦ ਜੀ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਕਿੱਦਾਂ ਦੀ ਪਾਰਟੀ ਚਾਹੁੰਦੇ ਹੋ ਤੁਸੀਂ?
ਪਾਰਟੀ ਤਾਂ ਜਿਹੜੀ ਲੋਕਾਂ ਦੇ ਕੰਮ ਕਰੇ,
ਠੀਕ ਹੈ।
ਮੰਨ ਲਓ ਲੋਕਾਂ ਨਾਲ ਮੇਲ ਜੋਲ ਰੱਖੇ, ਉਹ ਪਾਰਟੀ ਚਾਹੁੰਦੇ ਹਾਂ।
ਠੀਕ ਹੈ।
ਵੈਸੇ ਤਾਂ ਕਾਂਗਰਸ ਨਾਲ ਜੁੜੇ ਆ।
ਅੱਛਾ।
ਡਾਕਟਰ ਅਮਰ ਸਿੰਘ ਨੂੰ ਅਸੀਂ ਤਾਂ ਵੋਟ ਪਾਉਣੀ ਆ। ਵੈਸੇ ਸਾਰੇ ਸਾਰੇ ਉਮੀਦਵਾਰਾਂ ਨੂੰ ਪੜ੍ਹਿਆ ਲਿਖਿਆ ਤੇ ਵਧੀਆ ਕਿਰਦਾਰ ਵਾਲਾ ਬੰਦਾ ਵੈਸੇ।
ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਕੀ ਨਾਮ ਹੈ ਜੀ?
ਪ੍ਰਗਟ ਸਿੰਘ ਜੀ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ?
ਦੇਖਣਾ ਜੀ, ਪਾਰਟੀਆਂ ਦਾ ਕਹਿੰਦੇ ਨੇ ਸਾਰੀਆਂ ਆਉਂਦੀਆਂ ਨੇ ਤੇ ਵੋਟ ਦੇਖੋ ਜਿੱਧਰ ਪਾਰਟੀ ਦਾ ਝੁਕਾਅ ਹੋਊਗਾ ਦੇਖਾਂਗੇ, ਵੈਸੇ ਸਿਮਰਨਜੀਤ ਮਾਨ ਨੂੰ ਵੋਟ ਪਾਵਾਂਗੇ।
ਠੀਕ ਹੈ। ਕਿੱਦਾਂ ਦੇ ਉਮੀਦਵਾਰ ਆਉਣੇ ਚਾਹੀਦੇ ਨੇ ਤੁਹਾਡੇ ਹਿਸਾਬ ਨਾਲ?
ਉਮੀਦਵਾਰ ਕੰਮ ਤਾਂ ਕੋਈ ਨਹੀਂ ਕਰਦਾ।
ਅੱਛਾ।
ਅੱਗੇ ਦੇਖੋ ਕਿੰਨੇ ਆਏ ਨੇ, ਪਰ ਮਾਨ ਵਰਗਾ ਬੰਦਾ ਨਹੀਂ ਹੈਗਾ।
ਠੀਕ ਹੈ, ਚਲੋ ਬਾਈ ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ, ਕੀ ਨਾਮ ਹੈ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ?
ਲੋਕ ਸਭਾ ਚੋਣਾਂ ਜਿਹੜਾ ਲੋਕਾਂ ਦਾ ਖਿਆਲ ਰੱਖੇ ਉਹ ਜਿੱਤਣਾ ਚਾਹੀਦਾ ਤੇ ਜਿਹੜੀ ਗਦਾਰ ਪਾਰਟੀ ਆ ਉਹਨੂੰ ਵੋਟ ਨਹੀਂ ਪੈਣੀ ਚਾਹੀਦੀ।
ਤੁਹਾਡੇ ਹਿਸਾਬ ਨਾਲ ਜਿਹੜੇ ਚੋਣ ਵਾਅਦੇ ਕੀਤੇ ਜਾਂਦੇ ਨੇ ਉਹ ਪੂਰੇ ਹੋਏ ਨੇ ਕਿ ਨਹੀਂ?
ਪੂਰੇ ਨਹੀਂ ਹੁੰਦੇ ਜੀ, ਕੋਈ ਨਹੀਂ ਕਰ ਰਿਹਾ ਚੋਣ ਵਾਅਦੇ। ਜਿਹੜੇ ਹੁਣ ਸੱਤਾਧਾਰੀ ਪਾਰਟੀ ਪੰਜਾਬ ਦੇ ਵਿੱਚ ਵਿਧਾਨ ਸਭਾ, ਉਹਨੇ ਅਜੇ ਤੱਕ ਕੋਈ ਵਾਅਦਾ ਪੂਰਾ ਨਹੀਂ ਕਰਿਆ।
ਠੀਕ ਹੈ ਜੀ।
ਹਾਂਜੀ।
ਕਿੱਦਾਂ ਦੇ ਉਮੀਦਵਾਰ ਚਾਹੁੰਦੇ ਹੋ?
ਉਮੀਦਵਾਰ ਜਿਹੜਾ ਲੋਕਾਂ ਦੇ ਰਾਖੀ ਕਰੇ ਤੇ ਘਰ ਘਰ ਆਵੇ, ਤੇ ਦਫ਼ਤਰ 'ਚ ਜਾ ਕੇ ਬਹਿ ਜਾਂਦਾ, ਕੋਈ ਸੁਣਦਾ ਨਹੀਂ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਪਾਲ ਸਿੰਘ ਹੈ ਜੀ ਮੇਰਾ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਜੀ?
ਦੇਖੋ ਜੀ, ਲੋਕ ਸਭਾ ਚੋਣਾਂ ਦਾ ਤਾਂ ਬਹੁਤ ਗਾਹ ਆਪਣੇ ਪਿਆ ਹੀ ਹੋਇਆ ਵੈਸੇ ਪਰ ਹਲੇ ਤੱਕ ਲੋਕਾਂ ਦਾ ਧਿਆਨ ਕਿੱਧਰ ਕਿਹੜੀ ਪਾਰਟੀ ਵੱਲ ਹਜੇ ਕੁਝ ਵੀ ਕਲੀਅਰ ਨਹੀਂ ਹੈਗਾ।
ਜੀ, ਠੀਕ ਹੈ। ਕਿਵੇਂ ਲੱਗਦਾ ਵੀ ਜਿਹੜੇ ਨੇਤਾ ਨੇ ਉਹ ਨੌਜਵਾਨਾਂ ਦੇ ਲਈ ਕੀ ਅਜਿਹਾ ਕਰਨ ਵੀ ਨੌਜਵਾਨ ਵੋਟਾਂ ਵੱਲੋਂ ਆਕਰਸ਼ਿਤ ਹੋਣ?
ਦੇਖੋ ਜੀ, ਅੱਜ ਤੱਕ ਤਾਂ ਵੈਸੇ ਕਿਸੇ ਲੀਡਰ ਨੇ ਕੋਈ ਵੀ ਨੌਜਵਾਨੀ ਦੇ ਲਈ ਕੁਝ ਵੀ ਨਹੀਂ ਕੀਤਾ ਹੈਗਾ। ਇਸੇ ਕਰਕੇ ਨੌਜਵਾਨਾਂ ਨੂੰ ਬਸ ਇੱਕੇ ਰਸਤਾ ਨਜ਼ਰ ਆਉਂਦਾ ਕਿ ਬਸ ਅਸੀਂ ਇੱਥੋਂ ਜਹਾਜ਼ ਚੜ੍ਹੀਏ ਤੇ ਬਾਹਰੇ ਕੋਈ ਆਪਦਾ ਰੁਜ਼ਗਾਰ ਟੋਲੀਏ, ਗੱਲ ਖਤਮ। ਪਰ ਜੇ ਕਿਸੇ ਲੀਡਰਾਂ ਨੇ ਅੱਜ ਤੱਕ ਕੁਛ ਨਾ ਕੁਛ ਪੰਜਾਬ ਨੂੰ ਬਚਾਉਣ ਦੇ ਲਈ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਜੋ ਪੰਜਾਬ ਦੇ ਹਾਲਾਤ ਨੇ ਉਹ ਨਾ ਹੁੰਦੇ।
ਠੀਕ ਹੈ।
ਤਾਂ ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਜੋ ਵੀ ਲੀਡਰ ਹੁਣ ਸਾਨੂੰ ਮਿਲਦਾ ਉਹ ਕੁਛ ਨਾ ਕੁਛ ਨੌਜਵਾਨੀ ਦੇ ਲਈ ਇੱਥੇ ਕਰੇ, ਕੁਛ ਰੁਜ਼ਗਾਰ ਪੈਦਾ ਕਰਨ, ਜੋ ਕਿ ਨੌਜਵਾਨ ਥੋੜ੍ਹਾ ਜਿਹਾ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਹੀ ਕੁਛ ਕਰ ਸਕਣ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਜਸਕਰਨ ਸਿੰਘ ਜੀ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਜੀ?
ਲੋਕ ਸਭਾ ਚੋਣਾਂ ਦਾ ਇਸ ਵਾਰ ਜੇ ਆਪਾਂ ਦੇਖੀਏ ਤਾਂ ਰੁਝਾਨ ਜ਼ਿਆਦਾ ਤਾਂ ਨਹੀਂ ਹੈਗਾ, ਪਰ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਸ਼ਾਇਦ ਹੋਊਗਾ, ਕਿਉਂਕਿ ਪਾਰਟੀਆਂ ਦੇ ਵਿੱਚ ਹੁਣ ਬਹੁਤ ਬਖਰੇਵੇਂ ਹੋਏ ਨੇ ਜੇ ਆਪਾਂ ਪਿਛਲੇ ਥੋੜ੍ਹੇ ਦਿਨਾਂ 'ਚ ਦੇਖੀਏ ਤੇ ਮੈਨੂੰ ਲੱਗਦਾ ਸਾਰੇ ਲੋਕਾਂ ਨੇ ਦੇਖਿਆ ਹੀ ਹੋਣਾ ਨਿਊਜ਼ ਦੇ ਵਿੱਚ।
ਜੀ, ਠੀਕ ਹੈ।
ਉਮੀਦਵਾਰ ਮੈਨੂੰ ਲੱਗਦਾ ਜੀ ਪਹਿਲਾਂ ਤਾਂ ਉਮੀਦਵਾਰ ਹੀ ਥੋੜ੍ਹੇ ਜਿਹੇ ਨੌਜਵਾਨ ਹੋਣੇ ਚਾਹੀਦੇ ਨੇ, ਜਿਹੜੇ ਨੌਜਵਾਨਾਂ ਨੂੰ ਦੇਖਣ ਅਤੇ ਉਹਨਾਂ ਨੂੰ ਅੱਗੇ ਰੋਜ਼ਗਾਰ ਵੀ ਦੇਣ ਅਤੇ ਵਧੀਆ ਭਵਿੱਖ ਦੇਣ, ਤਾਂ ਕਿ ਨੌਜਵਾਨ ਇੱਥੇ ਰਹਿ ਕੇ ਵਧੀਆ ਆਪਣੇ ਲਈ ਕੁਛ ਕਰ ਸਕਣ ਅਤੇ ਆਪਣੇ ਮਤਲਬ ਦੇਸ਼ ਲਈ ਅਤੇ ਆਪਣੀ ਸਟੇਟ ਲਈ ਵੀ ਕੁਛ ਵਧੀਆ ਕਰ ਸਕਣ।
ਲੱਗਦਾ ਵੀ ਜਿਹੜੇ ਨੌਜਵਾਨ ਨੇ ਉਹ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਨੇ, ਅੱਗੇ ਨਹੀਂ ਆ ਪਾਉਂਦੇ, ਤਾਂ ਹੀ ਮਤਲਬ ਜਿਹੜੇ ਲੀਡਰ ਨੇ ਉਹ ਸਮੱਸਿਆਵਾਂ ਸਮਝ ਨਹੀਂ ਪਾਉਂਦੇ ਨੌਜਵਾਨਾਂ ਦੀਆਂ।
ਹਾਂਜੀ, ਮੈਨੂੰ ਲੱਗਦਾ ਕਿ ਨੌਜਵਾਨਾਂ ਦਾ ਵੀ ਕਰੇਜ ਜੇ ਹੁਣ ਆਪਾਂ ਹੁਣ ਵਾਲੇ ਟਾਈਮ 'ਚ ਦੇਖੀਏ ਤਾਂ ਬਹੁਤ ਘੱਟ ਆ ਪੋਲੀਟਿਕਸ ਦੇ ਵਿੱਚ। ਮੈਂ ਵੀ ਕਹੂੰਗਾ ਖੁਦ ਵੀ ਮੈਨੂੰ ਵੀ ਬਹੁਤ ਘੱਟ ਹੈਗਾ ਪੋਲੀਟਿਕਸ ਦੇ ਵਿੱਚ, ਪਰ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਆਪਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਇਸ ਚੀਜ਼ ਬਾਰੇ, ਤਾਂ ਹੀ ਮੈਨੂੰ ਲੱਗਦਾ ਆਪਾਂ ਕੋਈ ਵਧੀਆ ਉਮੀਦਵਾਰ ਚੁਣ ਸਕਾਂਗੇ।
ਜੀ, ਧੰਨਵਾਦ ਜੀ। ਲੋਕ ਸਭਾ ਹਲਕਾ ਸ਼੍ਰੀ fatehgarhsahib ਦੇ ਵਿਧਾਨ ਸਭਾ ਹਲਕਾ ਪਾਇਲ ਦੇ ਵਿੱਚ ਇਸ ਵੇਲੇ ਕਵਰ ਕਰ ਰਹੇ ਹਾਂ ਅਸੀਂ ਤੇ ਹਲਕਾ ਪਾਇਲ ਦੀ ਸਿਆਸਤ ਦਾ ਧੁਰਾ ਕਹੇ ਜਾਣ ਵਾਲੇ ਸ਼ਹਿਰ ਮਲੌਦ ਦੇ ਵਿੱਚ ਮੌਜੂਦ ਹਾਂ ਤੇ ਜਾਣਦੇ ਹਾਂ ਇੱਥੋਂ ਆਮ ਲੋਕਾਂ ਦੀ ਗੱਲਬਾਤ ਤੇ ਕਿਵੇਂ ਦੇਖਦੇ ਨੇ ਉਹ ਸਿਆਸੀ ਚੋਣਾਂ ਨੂੰ, ਜਿਹੜੀਆਂ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਨੇ ਉਹ, ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦੇ ਵਿਚਾਰ ਕਿ ਕਿੱਦਾਂ ਦੇ ਲੀਡਰ ਨੇ ਜਿਹੜੇ ਉਹ ਚਾਹੁੰਦੇ ਨੇ ਤੇ ਕੀ ਉਹਨਾਂ ਦੇ ਮੁੱਦੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਹੀ ਗੱਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਕੁਮਾਰ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਜੀ?
ਚੋਣਾਂ ਵਾਸਤੇ, ਚੋਣਾਂ ਦਾ ਕੀ ਦੱਸਿਆ ਤੁਹਾਨੂੰ ਚੋਣਾਂ ਬਾਰੇ?
ਕਿਵੇਂ ਮਤਲਬ ਵੀ ਲੱਗਦਾ ਵੀ ਲੀਡਰ ਨੇ?
ਕਿਸੇ ਬੰਦੇ ਤੇ ਕੋਈ ਯਕੀਨ ਨਹੀਂ।
ਠੀਕ ਹੈ।
ਸਭ ਦਲ ਬਦਲੂ ਇਕੱਠੇ ਹੋਏ ਨੇ ਬਿਲਕੁਲ ਜਮਾਂ।
ਠੀਕ ਹੈ। ਲੱਗਦਾ ਵੀ ਜਿਹੜੇ ਚੋਣ ਵਾਅਦੇ ਕੀਤੇ ਜਾਂਦੇ ਨੇ ਪੂਰੇ ਹੁੰਦੇ ਨੇ?
ਕੋਈ ਨਹੀਂ ਹੁੰਦਾ ਪੂਰਾ।
ਠੀਕ ਹੈ।
ਇੱਕ ਆਮ ਆਦਮੀ ਪਾਰਟੀਆਂ ਜਿਹੜੀਆਂ ਬਸ ਆਹ ਬਿਜਲੀ ਦਾ ਕੰਮ ਕੀਤਾ, ਨਹੀਂ ਕਿਸੇ ਪਾਰਟੀ ਦਾ ਕੋਈ ਕੰਮ ਨਹੀਂ ਹੈਗਾ ਬਿਲਕੁਲ ਦੇਖਦਾ।
ਠੀਕ ਹੈ। ਕਿਵੇਂ ਕਿੱਦਾਂ ਦੇ ਉਮੀਦਵਾਰ ਹੋਣੇ ਚਾਹੀਦੇ ਨੇ ਤੁਹਾਡੇ ਹਿਸਾਬ ਨਾਲ?
ਉਮੀਦਵਾਰ ਤਾਂ ਪਬਲਿਕ ਦੇ ਸੋਚਣ ਬਾਰੇ ਚਾਹੀਦੇ ਬੰਦੇ।
ਠੀਕ ਹੈ।
ਜਿਹੜੇ ਪਬਲਿਕ ਸੋਚ ਰੱਖਣ ਆਪਣੇ, ਇੰਨੇ ਬੰਦੇ ਬਾਹਰ ਜਾ ਰਹੇ ਨੇ, ਬਾਹਰ ਦੇਸ਼ਾਂ 'ਚ ਜਾ ਰਹੇ ਨੇ ਆਪਣੇ, ਉਹਨਾਂ ਨੂੰ ਇੱਥੇ ਰੁਜ਼ਗਾਰ ਦੇ ਸਾਧਨ ਮਿਲੇ ਇੱਥੇ ਆਪਣੇ ਪੰਜਾਬ ਦੇ ਰਹੇ, ਪੰਜਾਬ ਦਾ ਪੈਸਾ ਪੰਜਾਬ 'ਚ ਰਹੇ ਤੇ ਕੰਮ ਕਰਦੇ।
ਠੀਕ ਹੈ। ਜੀ, ਤੁਸੀਂ ਮੰਨਦੇ ਹੋ ਵੀ ਕਿਤੇ ਨਾ ਕਿਤੇ ਕੰਮ ਆ ਜਿਹੜਾ ਉਹ ਪੰਜਾਬ ਦਾ ਡਾਊਨ ਪੈ ਰਿਹਾ ਇਸ ਕੰਮ ਦੇ ਕਰਕੇ?
ਬਹੁਤ ਫਰਕ ਪੈ ਰਿਹਾ ਇਹਨਾਂ ਕੰਮ ਦਾ।
ਜੀ।
ਬਹੁਤ ਜ਼ਿਆਦਾ ਕੰਮ ਦਾ ਘਾਟਾ ਪੈ ਰਿਹਾ, ਬਹੁਤ ਜ਼ਿਆਦਾ। ਦੇਸ਼ ਔਰ ਪੰਜਾਬ ਸਾਡਾ ਬਹੁਤ ਕਮਜ਼ੋਰ ਹੋ ਰਿਹਾ ਜੀ।
ਠੀਕ ਹੈ ਜੀ।
ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ।
ਠੀਕ ਹੈ ਜੀ। ਫਿਰ ਲੀਡਰਾਂ ਦਾ ਧਿਆਨ ਕਿਹੜੇ ਪਾਸੇ ਆ ਤੁਹਾਡੇ ਹਿਸਾਬ ਨਾਲ?
ਲੀਡਰਾਂ ਦਾ ਧਿਆਨ ਕਾਹਦੇ ਪਾਸੇ ਹੈ? ਕੋਈ ਧਿਆਨ ਨਹੀਂ ਕਿਸੇ ਪਾਸੇ ਹੈਗਾ ਬਿਲਕੁਲ ਨਹੀਂ।
ਠੀਕ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਮਸ਼ੇਰ ਸਿੰਘ, ਨੰਬਰਦਾਰ ਪਿੰਡ ਰੋੜੀਆਂ ਤੋਂ।
ਠੀਕ ਹੈ ਜੀ। ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਜੀ?
ਦੇਖੋ ਸਰ, ਵੋਟਾਂ ਤਾਂ ਹੁਣ ਜੱਦੇ ਅਸੀਂ ਜੰਮੇ ਆ ਜੱਦੀ ਹੀ ਪਈ ਜਾਂਦੀਆਂ ਨੇ।
ਜੀ, ਠੀਕ ਹੈ।
ਇਹ ਇੰਡੀਆ ਵਾ, ਇਹ ਪੰਜਾਬ ਆ।
ਠੀਕ ਹੈ।
ਇੱਥੇ ਤਾਂ ਹਰ ਮਹੀਨੇ ਵੋਟਾਂ ਪੈਂਦੀਆਂ ਹੀ ਰਹਿੰਦੀਆਂ ਨੇ।
ਠੀਕ ਹੈ।
ਕਦੇ MLA ਦੀਆਂ ਆ ਗਈਆਂ, ਕਦੇ MP ਦੀਆਂ ਆ ਗਈਆਂ, ਕਦੇ ਨਗਰ ਪੰਚਾਇਤ ਦੀਆਂ ਆ ਗਈਆਂ, ਕਦੇ ਸਰਪੰਚੀ ਦੀ ਆ ਗਈਆਂ।
ਠੀਕ ਹੈ। ਫਿਰ ਕਿੱਦਾਂ ਦੀ ਪਾਰਟੀ ਤੁਹਾਡੇ ਹਿਸਾਬ ਨਾਲ ਹੋਣੀ ਚਾਹੀਦੀ ਹੈ?
ਕਦੇ ਦੇਖੋ, ਪਾਰਟੀ ਕੋਈ ਮਾੜੀ ਨਹੀਂ ਹੁੰਦੀ।
ਠੀਕ ਹੈ।
ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਮਤਲਬ ਕਿ ਕੈਂਡੀਡੇਟ ਵਧੀਆ ਹੋਣਾ ਚਾਹੀਦਾ।
ਠੀਕ ਹੈ। ਵੀ ਕਿਤੇ ਨਾ ਕਿਤੇ ਕੈਂਡੀਡੇਟਾਂ ਦੇ ਵਿੱਚ ਘਾਟ ਹੁੰਦੀ ਹੈ।
ਕੈਂਡੀਡੇਟਾਂ ਦੇ ਵਿੱਚ ਘਾਟ ਹੁੰਦੀ ਹੈ।
ਠੀਕ ਹੈ।
ਜਿਹੜੇ ਲੋਕਾਂ ਨਾਲ ਵਾਅਦੇ ਕਰਕੇ ਜਾਂਦੇ ਨੇ, ਮੁੜ ਕੇ ਮੂੰਹ ਹੀ ਨਹੀਂ ਦਿਖਾਉਂਦੇ, 5-5 ਸਾਲ ਆਉਂਦੇ ਹੀ ਨਹੀਂ।
ਠੀਕ ਹੈ।
ਹੁਣ ਸਾਡੇ fatehgarhsahib ਆ ਜ਼ਿਲ੍ਹਾ ਵਾ, ਇੱਥੇ ਲੋਕ ਸਭਾ ਤੋਂ ਪਹਿਲਾਂ ਕਾਂਗਰਸ ਦਾ ਅਮਰ ਸਿੰਘ ਬਣਿਆ ਸੀ।
ਜੀ, ਠੀਕ ਹੈ।
ਉਹਨੂੰ ਅਸੀਂ ਇੱਕ ਵਾਰੀ ਵੀ ਨਹੀਂ ਦੇਖਿਆ ਇੱਥੇ ਵੀ ਆਇਆ।
ਠੀਕ ਹੈ।
ਹੁਣ ਮੁੜ ਕੇ 5 ਸਾਲ ਹੋ ਗਏ, ਹੁਣ ਫੇਰ ਦੁਬਾਰਾ ਵੋਟਾਂ ਆ ਗਈਆਂ।
ਠੀਕ ਹੈ।
ਕੀ ਵੋਟ ਪਾ ਕੇ ਬੰਦਾ ਕਰੂਗਾ?
ਕਿੱਦਾਂ ਦਾ ਉਮੀਦਵਾਰ ਚਾਹੁੰਦੇ ਫਿਰ ਹੋਣੇ ਚਾਹੀਦੇ ਨੇ ਜਿਹੜੇ?
ਉਮੀਦਵਾਰ ਵਧੀਆ ਹੋਣ, ਲੋਕਾਂ ਨੂੰ ਮਿਲਣ ਜੁਲਣ ਆ ਕੇ, ਵੀ ਇਹ ਨਾ ਹੋਵੇ ਵੀ ਅਸੀਂ ਵੱਡੇ ਰਜਵਾੜਾ ਸ਼ਾਹੀ ਕੋਲ ਹੀ ਜਾਣਾ ਵਾ, ਵੀ ਉੱਥੇ ਹੀ ਸਾਨੂੰ ਬਦਾਮਾਂ ਨਾਲ ਚਾਹ ਮਿਲਣੀ ਹੈ, ਵੀ ਗਰੀਬ ਦੇ ਘਰੇ ਨਹੀਂ ਜਾਣਾ ਅਸੀਂ।
ਠੀਕ ਹੈ। ਠੀਕ ਹੈ। ਠੀਕ ਹੈ।
ਅਸਲ ਵਿੱਚ ਗਰੀਬ ਬੰਦਾ ਹੀ ਮਤਲਬ ਕਿ ਵੋਟਾਂ ਪਾ ਕੇ ਇਹਨਾਂ ਨੂੰ ਮੰਤਰੀ ਬਣਾਉਂਦਾ ਵਾ।
ਠੀਕ ਹੈ।
ਛੋਟੇ ਬੰਦੇ ਨੂੰ ਪੁੱਛਦੇ ਨੇ ਜਿਹਦੀਆਂ ਵੋਟਾਂ ਨੇ, ਬੜੇ ਬੰਦਿਆਂ ਵੱਲ ਜਾਂਦੇ ਨੇ ਜਿਨ੍ਹਾਂ ਨੇ ਫੰਡ ਦੇਣੇ ਹੁੰਦੇ ਨੇ ਲੱਖਾਂ ਰੁਪਈਆ।
ਠੀਕ ਹੈ।
ਗਰੀਬ ਦੀ ਕੋਈ ਸੁਣਦਾ ਨਹੀਂ, ਜਿਹਨੇ ਵੋਟ ਪਾ ਕੇ ਰਾਜਾ ਬਣਾਉਣਾ।
ਠੀਕ ਹੈ।
ਜਿਹਨੇ ਇੱਕ ਵਾਰ 50,000 ਦੇਤਾ, ਉਹਨੂੰ ਲੱਖਾਂ ਦਾ ਫਾਇਦਾ ਹੋ ਜਾਂਦਾ।
ਠੀਕ ਹੈ ਜੀ।
ਪਰ ਇਹ ਲੀਡਰ ਨਹੀਂ ਸੋਚਦੇ ਹੈਗੇ ਵੀ ਸਾਨੂੰ ਵੋਟ ਪਾ ਕੇ ਨੇ ਇੱਥੇ ਤੱਕ ਪਹੁੰਚਾਇਆ ਤਾਂ ਅਸੀਂ ਲੀਡਰ ਬਣੇ।
ਠੀਕ ਹੈ ਜੀ।
ਇਹ ਬੇਨਤੀ ਆ ਆਪਣੀ।
ਧੰਨਵਾਦ ਜੀ। ਸੋ ਇਹ ਸਨ ਹਲਕਾ ਪਾਇਲ ਦੇ ਲੋਕ ਜਿਹੜੇ ਚਾਹੁੰਦੇ ਨੇ ਕਿ ਸਿਆਸਤ ਦਾ ਰੁਖ ਬਦਲੇ, ਜਿਹੜੇ ਚਾਹੁੰਦੇ ਨੇ ਕਿ ਚੋਣਾਂ ਦੌਰਾਨ ਕੀਤੇ ਜਾਣ ਵਾਲੇ ਵਾਅਦੇ ਉਹ ਕਿਤੇ ਨਾ ਕਿਤੇ ਪੂਰੇ ਕੀਤੇ ਜਾਣੇ ਲਾਜ਼ਮੀ ਨੇ। ਇਹ ਕਹਿਣਾ ਹੈ ਹਲਕਾ ਪਾਇਲ ਦੇ ਵੋਟਰਾਂ ਦਾ। ਕੈਮਰਾਮੈਨ ਹੁਸਨਪ੍ਰੀਤ ਦੇ ਨਾਲ ਹਲਕਾ fatehgarhsahib ਤੋਂ।